ਭਾਜੀ ਦੇਖੋ ਜੀ, ਅਸੀਂ ਲਾ ਦੇਣਾ ਮੇਲਾ, ਜਿਹੜਾ ਬਾਜ਼ਾਰ 'ਚ ਲੋਕਾਂ ਨੇ ਲੁੱਟ ਪਾਈ ਹੋਈ ਆ ਨਾ, ਕੋਈ ਵੇਚਦਾ 700 ਦਾ, ਕੋਈ ਵੇਚਦਾ 800 ਦਾ, ਕੋਈ ਵੇਚਦਾ 600 ਦਾ, ਅਸੀਂ ਦੇ ਦੇਣਾ ਸਿਰਫ ਤਾਂ ਸਿਰਫ 350 ਰੁਪਏ ਦੇ ਵਿੱਚ।
ਜਸਟ 350 ਚ।
ਆਹ ਦੇਖੋ ਭਾਜੀ, ਇਹ 'ਚ ਡਿਜ਼ਾਈਨ ਇੰਨੇ ਕੁ ਮਿਲ ਜਾਣਗੇ ਨਾ, ਜਿੰਨੀ ਮਰਜ਼ੀ ਵੈਰਾਈਟੀ ਲੈ ਲਓ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ, ਜਿੰਨੇ ਮਰਜ਼ੀ ਕਲਰ ਚਾਰਟ ਲੈ ਲਓ ਜੀ।
ਜੇ 100 ਸੂਟ ਚਾਹੀਦਾ ਹੋਇਆ ਫਿਰ?
ਭਾਜੀ ਇਹ ਨਾ ਸੋਚਿਓ ਮਾਲ ਮੁੱਕ ਜੂਗਾ, ਮਾਲ ਮੇਰੇ ਕੋਲ ਬਹੁਤ।
ਦਿਖਾਓ।
ਆਹ ਦੇਖੋ ਢੇਰਾਂ ਦੇ ਢੇਰ।
100 ਸੂਟ ਵੀ ਚਾਹੀਦਾ ਤਾਂ ਵੀ ਮਿਲ ਜੂਗਾ।
ਭਾਜੀ ਹਜ਼ਾਰਾਂ ਸੂਟ ਮਿਲ ਜੂਗੇ, ਭਾਵੇਂ 50,000 ਸੂਟ ਲੈ ਲਓ, ਮਾਲ ਨਹੀਂ ਮੁੱਕਦਾ। ਆਹ ਦੇਖੋ ਕਿੰਨਾ ਢੇਰ ਆ, ਇਹਦੇ ਨਾਲ ਇਹ ਤੋਂ ਵੱਧ ਕੇ ਢੇਰ ਮੇਰੇ ਕੋਲ ਉੱਪਰ ਪਿਆ ਗੋਡਾਊਨ ਦੇ ਵਿੱਚ।
ਹਾਂ, ਤੇ ਰੇਟ ਕਿੰਨਾ?
ਸਿਰਫ ਤੇ ਸਿਰਫ 350 ਰੁਪਇਆ ਜੀ।
350। ਓਏ ਹੋਏ ਹੋਏ, ਬਹੁਤ ਸ਼ਾਨਦਾਰ।
ਇਹ ਹੈਗਾ ਜੀ ਪਿਓਰ ਡਿਸ਼ੀਨ ਦੇ ਉੱਤੇ, ਕਰੇਪ ਦੇ ਉੱਤੇ। ਦੁਪੱਟਾ ਦੇਖੋ ਨਾਲ ਕਿੰਨਾ ਸੋਹਣਾ ਬਣਿਆ ਇਹਦੇ ਉੱਤੇ ਜੀ।
ਸਭ ਤੋਂ ਵੱਖਰਾ ਨਾ।
ਸਭ ਤੋਂ ਵੱਖਰਾ ਭਾਜੀ, ਬਿਲਕੁਲ ਜੀ।
ਅੱਛਾ, ਸਾਰੀ ਕਲੈਕਸ਼ਨ ਇਹੋ ਜਿਹੀ ਜਿਹਨੂੰ ਦੇਖ ਲਓ ਸਭ ਤੋਂ ਵੱਖਰਾ ਹੀ ਲੱਗਦਾ।
ਭਾਜੀ ਦੇਖੋ, ਜੇ ਬਾਜ਼ਾਰ ਨਾਲੋਂ ਕੁਝ ਅਲੱਗ ਦਵਾਂਗੇ ਤਦੇ ਭੈਣਾਂ ਭਰਾਵਾਂ ਨੂੰ ਖੁਸ਼ ਕਰ ਪਾਵਾਂਗੇ। ਜੇ ਜੋ ਬਾਜ਼ਾਰ 'ਚ ਪਿਆ ਉਹੀ ਅਸੀਂ ਦਵਾਂਗੇ ਤਾਂ ਫਿਰ ਸਾਡੇ ਕੋਲ ਆਉਣ ਦਾ ਫਾਇਦਾ ਕੀ ਹੋਇਆ?
ਜੀ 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 ਜੀ। ਪ੍ਰਾਈਸ ਮੈਨੂੰ ਪਤਾ ਲੱਗਾ ਕਿ ਜ਼ਿਲ੍ਹੇ 'ਚ ਸਭ ਤੋਂ ਘੱਟ ਆਪਣੇ ਹੁੰਦੇ ਆ।
ਭਾਜੀ ਪ੍ਰਾਈਸ ਦੇਖੋ ਜੀ, ਤੁਹਾਨੂੰ ਆਹ ਸੂਟ ਹੈਗਾ ਆ, ਇਹ ਆਪਾਂ ਦੇ ਦੇਣਾ ਜੀ ਸਿਰਫ 575 ਰੁਪਏ ਦੇ ਵਿੱਚ, ਸਿਰਫ ਤੇ ਸਿਰਫ 575 ਰੁਪਏ ਦੇ ਵਿੱਚ।
ਹੈਂ, ਚੈੱਕ ਕਰ ਲਓ, ਜੇ ਕਿਸੇ ਬੁਟੀਕ 'ਚ ਆ ਪੀਸ ਪਿਆ ਹੋਵੇ ਨਾ ਤਾਂ ਮੇਰੇ ਖਿਆਲ ਬਹੁਤ ਮਹਿੰਗਾ ਹੋ ਜਾਣਾ, ਰੇਂਜ ਤੋਂ ਬਾਹਰ ਹੋ ਜਾਣਾ।
ਭਾਜੀ ਬੁਟੀਕ ਤੇ ਤੁਹਾਨੂੰ 5-6 ਹਜ਼ਾਰ ਤੋਂ ਘੱਟ ਸੂਟ ਨਹੀਂ ਮਿਲਣਾ ਹੈ।
ਇਹ ਰੇਂਜ ਚੋਂ ਬਾਹਰ ਹੋ ਜਾਣਾ, ਪਰ ਇੱਥੇ ਰੇਂਜ 'ਚ ਲਿਆਣਾ ਆਪਾਂ।
ਆਪਾਂ ਰੇਂਜ 'ਚ ਹੀ ਭਾਜੀ ਦੇਵਾਂਗੇ, ਚਿੰਤਾ ਨਾ ਕਰੋ। ਆਹ ਆ ਗਏ ਜੀ ਹੁਣ ਬਰੋਕਰ ਦੇ ਉੱਤੇ ਸੂਟ, ਇਹ ਵੀ ਬਹੁਤ ਸੋਹਣਾ ਹੈ, ਇਹ 'ਚ ਵੀ ਤੁਹਾਨੂੰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ।
ਓਏ, ਆ ਸੂਟ ਪਾ ਕੇ ਜੋ ਚਿਹਰੇ ਤੇ ਚਮਕ ਆਉਣੀ ਹੈ, ਰੌਣਕ ਆਉਣੀ ਹੈ, ਕਿਆ ਹੀ ਬਾਤ ਹੈ।
ਭਾਜੀ ਨਵੇਂ ਵੈਲਵਟ ਦੇ ਸੂਟ ਵਿੱਚ ਆ ਗਏ ਆ, ਬਾਜ਼ਾਰ 'ਚ ਵੇਚਦਾ 2500 3000 ਦਾ, ਅਸੀਂ ਦੇ ਦੇਣਾ ਸਿਰਫ ਤਾਂ ਸਿਰਫ 1100 ਰੁਪਏ ਦੇ ਵਿੱਚ।
ਅੱਛਾ, ਜੇ ਜਿਹੜਾ ਥੱਲੇ ਜਿਵੇਂ ਪਏ ਆ, ਤੁਸੀਂ ਹੋਰ ਜਿਹੜੇ ਥੱਲੇ ਪਏ ਆ ਉਦੋਂ ਦੇ ਤਾਂ 11 11 12 12 ਹਜ਼ਾਰ ਦੇ ਮਿਲਦੇ ਆ ਜੀ।
ਭਾਜੀ ਮਿਲੀ ਜਾਣ, ਅਸੀਂ ਲੁੱਟ ਖਸੁੱਟ ਬਾਜ਼ਾਰ ਦੀ ਖਤਮ ਕਰ ਦੇਣੀ ਆ, ਅਸੀਂ ਮਾਲ ਦੇ ਦੇਣਾ ਮਿੱਟੀ ਦੇ ਭਾਅ,
ਜੀ ਠੀਕ ਹੈ ਜੀ, ਮੇਲੇ ਵਾਲਾ ਰੇਟ ਹੈ, ਚਾਹੇ ਸ਼ੋਰੂਮ ਚਾਹੇ, ਪਰ ਰੇਟ ਮੇਲੇ ਵਾਲੇ ਲੱਗਣੇ।
ਰੇਟ ਮੇਲੇ ਵਾਲੇ ਲੱਗਣੇ ਭਾਜੀ। ਆ ਦੇਖੋ ਜੀ, ਆ ਵੀ ਹੁਣ ਬਹੁਤ, ਇਹ ਵੀ 1100 ਤੁਹਾਨੂੰ ਦੇ ਦੇਣਾ ਜੀ।
ਇਹ ਵੀ 1100 ਦਾ, ਮਤਲਬ ਚਸ਼ਮੇ ਬਦੂਦ ਲੱਗਦਾ ਹਰ ਮੇਰੇ ਨਾ ਉਹਦੇ ਚੋਂ ਚਿਹਰਾ ਨਜ਼ਰ ਆਉਂਦਾ, ਚਮਕਦਾ ਪਿਆ।
ਹਾਂਜੀ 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 ਜੀ। ਆਹ ਦੇਖੋ ਨੈਕਸਟ ਆਰਟੀਕਲ ਉਸ ਤੋਂ ਵੀ ਵਧੀਆ ਬਣਿਆ ਹੋਇਆ ਜੀ।
ਓਏ ਓਏ ਹੋਏ ਹੋਏ ਹੋਏ, ਮੈਨੂੰ ਲੱਗਦਾ ਜਿਹੜੀ ਸੇਲਸਮੈਨ ਭੈਣ ਹੈ ਉਹ ਕਹਿੰਦੀ ਮੈਂ ਹੀ ਲੈ ਲਵਾਂ ਇਹ। ਦੇਖ, ਓਏ ਹੋਏ ਓਏ ਹੋਏ ਹੋਏ, ਆਹ ਸੱਚੀ ਖੁਰਾਨਾ ਸਾਹਿਬ, ਮੁਆ ਮੁਆ ਮੁਆ, ਕੀ ਬਾਤ ਹੈ।
ਸਾਰੇ ਲਈ ਹੈ ਜੀ, ਭਾਵੇਂ ਜਿਹੜਾ ਮਰਜ਼ੀ ਲੈ ਜਾਵੇ ਜੀ। ਉਹ
ਓਏ ਹੋਏ।
ਆਹ ਦੇਖੋ ਭਾਜੀ ਹੁਣ।
ਅੱਛਾ, ਰੰਗ ਵੱਖਰੇ ਆ ਪਰ ਚੁੱਭਦੇ ਨਹੀਂ, ਦਿਲਕਸ਼ ਲੱਗਦੇ ਆ, ਦੇਖਣ ਨੂੰ ਘੈਂਟ ਲੱਗਦੇ ਪਰ ਅੱਖਾਂ ਨੂੰ ਨਹੀਂ ਚੁੱਭਦੇ।
ਨਹੀਂ ਭਾਈ ਚੁੱਭਦੇ ਨਹੀਂ। ਆਹ ਦੇਖੋ ਹੁਣ ਜਿੱਦਾਂ ਵੈਡਿੰਗ ਲਈ ਸੂਟ ਆ ਗਿਆ ਜਿੱਦਾਂ ਜੀ,
ਜੀ ਕਢਾਈ ਕਿੰਨੀ ਜ਼ਿਆਦਾ ਹੈ,
ਸਾਰਾ ਭਾਜੀ ਦਬਕੇ ਦਾ ਕੰਮ ਆ ਜੀ, ਬਹੁਤ ਸੋਹਣਾ ਵਰਕ ਹੋਇਆ।
ਸੂਟ ਵੀ ਦਬਕਾ ਮਾਰਦਾ
ਸੂਟ ਵੀ ਦਬਕੇ ਮਾਰੂਗਾ ਭਾਜੀ।
ਜੀ।
ਆਹ ਦੇਖੋ ਜੀ।
ਓਏ ਹੋਏ ਹੋਏ। ਅੱਛਾ, ਦੇਖਣ ਨੂੰ ਭਾਜੀ ਐਂ ਲੱਗਦਾ ਕਿ ਬਹੁਤ ਮਹਿੰਗੇ ਹੋਣਗੇ, ਪਰ ਤੁਸੀਂ ਬਜਟ 'ਚ ਲਿਆਤੇ।
ਭਾਜੀ ਕੋਈ ਐਡੇ ਮਹਿੰਗੇ ਹੈ ਨਹੀਂਗੇ, ਅਸੀਂ ਲਿਆ ਰਹੇ ਬਜਟ ਦੇ ਵਿੱਚ ਬਿਲਕੁਲ ਜੀ। ਦੇਖੋ ਜੀ, ਮੈਂ ਇਹ ਭੈਣਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਸਾਡੇ ਕੋਲ ਅਨਸਟਿਚ ਆਈਟਮ ਨਹੀਂ, ਸਾਡੇ ਕੋਲ ਰੈਡੀਮੇਡ ਵੀ ਹਰ ਤਰ੍ਹਾਂ ਦੀ ਆਈਟਮ ਮਿਲੂਗੀ। ਡਰੈਸਿਸ ਮਿਲ ਜਾਣਗੀਆਂ, ਲਹਿੰਗੇ ਮਿਲ ਜਾਣਗੇ, ਪਾਰਟੀ ਵੇਅਰ ਵੈਡਿੰਗ ਲਹਿੰਗੇ ਮਿਲ ਜਾਣਗੇ, ਸ਼ਰਾਰੇ ਸੂਟ ਵੀ ਮਿਲ ਜਾਣਗੇ, ਪਲਾਜ਼ੋ ਵੀ ਮਿਲ ਜਾਣਗੇ, ਰੈਡੀਮੇਡ ਵੀ ਹਰ ਤਰ੍ਹਾਂ ਦੀ ਤੁਹਾਨੂੰ ਆਈਟਮ ਮਿਲ ਜੂਗੀ ਜੀ।
ਕਿ ਤੁਹਾਡੇ ਸੂਟਾਂ ਦੀ ਚਮਕ ਦੇਖ ਕੇ ਤੁਹਾਡੀਆਂ ਸਹੇਲੀਆਂ ਰਹਿ ਜਾਣਗੀਆਂ ਦੰਗ ਭੈਣ ਜੀ, ਕਿ ਸ਼ੁਭ ਲక్ష్ਮੀ ਦੇ ਨਵੇਂ-ਨਵੇਂ ਸੂਟ ਤੁਹਾਡੇ ਵੈਡਿੰਗ ਸੀਜ਼ਨ 'ਚ ਭਰ ਦੇਣਗੇ ਰੰਗ ਭੈਣ ਜੀ, ਭਰ ਦੇਣਗੇ ਵੱਖੋ ਵੱਖਰੇ ਰੰਗ ਭੈਣ ਜੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਹਰ ਇੱਕ ਭੈਣ ਦੀ ਤਮੰਨਾ ਹੁੰਦੀ ਹੈ ਕਿ ਇਸ ਵੈਡਿੰਗ ਸੀਜ਼ਨ, ਵਿਆਹ ਸ਼ਾਦੀ ਦੇ ਪ੍ਰੋਗਰਾਮ ਉੱਤੇ ਮੈਂ ਸਭ ਤੋਂ ਵੱਖ ਨਜ਼ਰ ਆਵਾਂ, ਤੇ ਸ਼ੁਭ ਲక్ష్ਮੀ ਦੇ ਜਿਹੜੇ ਇੱਥੇ ਵੱਖੋ ਵੱਖ ਰੰਗ ਦੇ ਸੂਟ ਤੁਹਾਨੂੰ ਮਿਲਣਗੇ, ਉਹ ਤੁਹਾਡੇ ਚਿਹਰੇ ਤੇ ਚਮਕ ਲਿਆਉਣਗੇ। ਔਰ ਸੂਟਾਂ ਦੀ ਚਮਕ ਇਹੋ ਜਿਹੀ ਹੈ ਕਿ ਤੁਹਾਡੇ ਚਿਹਰੇ ਤੇ ਖੁਸ਼ੀ ਬਹੁਤ ਫੱਬਣੀ ਹੈ, ਕਿਉਂਕਿ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਸੂਟ, ਅਨਾਰਕਲੀ ਸੂਟ, ਫੁਲਕਾਰੀ ਸੂਟ, ਸ਼ਰਾਰਾ, ਗਰਾਰਾ, ਆਲੀਆ ਭੱਟ ਵਾਲੇ ਸੂਟ, ਦੀਪਿਕਾ ਪਾਦੂਕੋਨ ਵਾਲੇ ਸੂਟ। ਮਤਲਬ ਜੇ ਦੀਪਿਕਾ ਪਾਦੂਕੋਨ ਤੇ ਆਲੀਆ ਭੱਟ ਨੂੰ ਇਸ ਦੁਕਾਨ ਦਾ ਪਤਾ ਲੱਗ ਜਾਣ, ਉਹ ਵੀ ਬੰਬੇ ਛੱਡ ਕੇ ਇੱਥੇ ਆਣ। ਕਿਉਂ? ਕਿਉਂਕਿ ਇਹਨਾਂ ਦੇ ਪ੍ਰਾਈਸ ਜ਼ਿਲ੍ਹੇ ਦੇ ਸਭ ਤੋਂ ਘੱਟ ਪ੍ਰਾਈਸ ਆ, ਤੇ ਸੂਟ ਇਹੋ ਜਿਹੇ ਟੋਟਾ ਪੀਸ ਨੇ, ਸੂਟ ਇਹੋ ਜਿਹੇ ਟੋਟਾ ਪੀਸ ਨੇ ਕਿ ਤੁਹਾਡਾ ਦਿਲ ਕਰੇਗਾ ਕਿ ਸਾਰੇ ਲੈ ਲਈਏ। ਆਓ ਅੰਦਰ ਚੱਲ ਕੇ ਤੁਹਾਨੂੰ ਪੂਰੀ ਕਲੈਕਸ਼ਨ ਦਿਖਾਉਂਦੇ ਹਾਂ, ਨਵੀਂ ਕਲੈਕਸ਼ਨ ਹੈ, ਆਓ ਚਲੀਏ। ਤਾਂ ਲਓ ਸਾਥੀਓ, ਅਸੀਂ ਸ਼ੋਰੂਮ ਦੇ ਅੰਦਰ ਆ ਚੁੱਕੇ ਹਾਂ ਔਰ ਹਰ ਹਫਤੇ, ਤਕਰੀਬਨ ਹਰ ਹਫਤੇ ਜਾਂ 10 ਦਿਨ ਦੇ ਵਿੱਚ ਇੱਕ ਵਾਰ ਤੁਹਾਨੂੰ ਸ਼ੁਭ ਲక్ష్ਮੀ ਦੀ ਸਾਰੀ ਕਲੈਕਸ਼ਨ ਦਿਖਾਉਂਦੇ ਹਾਂ। ਨਵੀਂ ਕਲੈਕਸ਼ਨ ਆਈ ਹੋਈ ਹੈ ਔਰ ਸੂਟ ਇਹੋ ਜਿਹੇ ਆ ਕਿ ਸੂਟਾਂ ਤੋਂ ਨਜ਼ਰ ਨਹੀਂ ਹਟਦੀ, ਔਰ ਪ੍ਰਾਈਸ ਇਹੋ ਜਿਹੇ ਆ ਕਿ ਤੁਹਾਡੀ ਚਾਂਦੀ ਹੀ ਚਾਂਦੀ ਹੈ। ਪਰ ਇਸ ਵਾਰ ਵੀਡੀਓ 'ਚ ਮੈਂ ਤੁਹਾਨੂੰ ਖੁਰਾਨਾ ਸਾਹਿਬ ਨਾਲ ਇੰਟਰੋਡਿਊਸ ਕਰਨ ਜਾ ਰਿਹਾ। ਖੁਰਾਨਾ ਸਾਹਿਬ ਇਸ ਸ਼ੋਰੂਮ ਦੇ ਓਨਰ ਹੈ ਔਰ ਕਹਿੰਦੇ ਪ੍ਰਾਈਸ ਇਹੋ ਜਿਹੇ ਦੇਣੇ ਆ ਕਿ ਵੈਡਿੰਗ ਸੀਜ਼ਨ ਭੈਣਾਂ ਦੀ ਰੂਹ ਖੁਸ਼ ਹੋ ਜਾਵੇ। ਖੁਰਾਨਾ ਸਾਹਿਬ, ਬਹੁਤ ਨਿੱਘਾ ਸਵਾਗਤ ਹੈ ਜੀ।
ਸਵਾਗਤ ਹੈ ਜੀ ਬਹੁਤ ਸਾਰੇ ਭੈਣਾਂ ਭਰਾਵਾਂ ਦਾ ਜੀ shubh lakshmi emporium ਤੋਂ ਜੀ।
ਜੀ।
ਸਾਰੇ ਕੋਲ ਸਾਡੀ ਸ਼ਾਪ ਤੇ ਆਓ, ਵਿਜ਼ਿਟ ਕਰੋ, ਤੁਹਾਨੂੰ ਐਸੀ ਰੇਂਜ ਦੇਵਾਂਗੇ ਤੁਹਾਨੂੰ ਕਿਤੇ ਵੀ ਬਾਜ਼ਾਰ ਦੇ ਵਿੱਚ ਨਹੀਂ ਮਿਲੂਗੀ।
ਹੂੰ
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਡਿਜ਼ਾਈਨ ਆਪਣੀ ਦੁਕਾਨ ਦੇ। ਹੁਣ ਜਦੋਂ ਸਾਰਿਆਂ ਨੂੰ ਪਤਾ ਕਿ ਵੈਡਿੰਗ ਸੀਜ਼ਨ ਚਾਲੂ ਹੋ ਚੁੱਕਾ ਆ, ਤੁਹਾਨੂੰ ਵੈਡਿੰਗ ਸੀਜ਼ਨ ਦੀ ਇੱਦਾਂ ਦੀਆਂ ਵੈਰਾਈਟੀਆਂ ਦੇਵਾਂਗੇ ਤੁਹਾਨੂੰ ਪੂਰੇ ਬਾਜ਼ਾਰ ਦੇ ਵਿੱਚ ਕਿਤੋਂ ਨਹੀਂ ਮਿਲਣੀਆਂ ਜੀ।
ਹੂੰ
ਆਹ ਦੇਖੋ ਜੀ, ਹੁਣ ਆਪਣਾ ਸੂਟ ਆ ਗਿਆ ਜੀ ਗਲਾਸ ਟਿਸ਼ੂ ਦੇ ਉੱਤੇ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਔਰ ਰੇਂਜ ਵੀ ਇਹਦੀ ਬਹੁਤ ਵਧੀਆ।
ਜੀ,
ਇਹਦੇ 'ਚ ਮੇਰੇ ਕੋਲ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ, ਤੁਹਾਨੂੰ ਵੈਰਾਈਟੀਆਂ ਮਿਲ ਜਾਣਗੀਆਂ। ਆਪਾਂ ਕੁਛ ਹੀ ਡਿਜ਼ਾਈਨ ਦਿਖਾ ਸਕਾਂਗੇ ਜੀ ਵੀਡੀਓ ਦੇ ਵਿੱਚ, ਕਿਉਂਕਿ ਸਾਰੀ ਵੈਰਾਈਟੀ ਇੰਨਾ ਟਾਈਮ ਵੀ ਨਹੀਂ ਹੈਗਾ ਕਿ ਆਪਾਂ ਦਿਖਾ ਸਕੀਏ। ਆਹ ਦੇਖੋ ਜੀ, ਨੈਕਸਟ ਡਿਜ਼ਾਈਨ ਆ ਗਿਆ ਜੀ ਇਹਦੇ ਵਿੱਚ।
ਬੜਾ ਐਂਟੀਕ ਪੀਸ ਹੈ ਜੀ।
ਆਹ ਦੇਖੋ ਜੀ, ਹੋਰ ਇਸ ਤਰ੍ਹਾਂ ਨੈਕਸਟ ਆਰਟੀਕਲ ਆ ਗਿਆ ਜੀ।
ਓਏ ਹੋਏ ਹੋਏ, ਬਹੁਤ ਸ਼ਾਨਦਾਰ,
ਇਹ ਹੈਗਾ ਜੀ ਪਿਓਰ ਡਿਸ਼ੀਨ ਦੇ ਉੱਤੇ, ਕਰੇਪ ਦੇ ਉੱਤੇ। ਦੁਪੱਟਾ ਦੇਖੋ ਨਾਲ ਕਿੰਨਾ ਸੋਹਣਾ ਬਣਿਆ ਇਹਦੇ ਉੱਤੇ ਜੀ, ਸਭ ਤੋਂ ਵੱਖਰਾ ਭਾਜੀ, ਬਿਲਕੁਲ ਜੀ।
ਸਭ ਤੋਂ ਵੱਖਰਾ ਨਾ। ਅੱਛਾ, ਸਾਰੀ ਕਲੈਕਸ਼ਨ ਇਹੋ ਜਿਹੀ ਜਿਹਨੂੰ ਦੇਖ ਲਓ ਸਭ ਤੋਂ ਵੱਖਰਾ ਹੀ ਲੱਗਦਾ।
ਭਾਜੀ ਦੇਖੋ, ਜੇ ਬਾਜ਼ਾਰ ਨਾਲ ਕੁਝ ਅਲੱਗ ਦੇਵਾਂਗੇ ਤਦੇ ਭੈਣਾਂ ਭਰਾਵਾਂ ਨੂੰ ਖੁਸ਼ ਕਰ ਪਾਵਾਂਗੇ। ਜੇ ਜੋ ਬਾਜ਼ਾਰ 'ਚ ਪਿਆ ਉਹੀ ਅਸੀਂ ਦੇਵਾਂਗੇ ਤਾਂ ਫਿਰ ਸਾਡੇ ਕੋਲ ਆਉਣ ਦਾ ਫਾਇਦਾ ਕੀ ਹੋਇਆ?
ਜੀ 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 ਜੀ। ਪ੍ਰਾਈਸ ਮੈਨੂੰ ਪਤਾ ਲੱਗਾ ਕਿ ਜ਼ਿਲ੍ਹੇ 'ਚ ਸਭ ਤੋਂ ਘੱਟ ਆਪਣੇ ਹੁੰਦੇ ਆ।
ਭਾਜੀ ਪ੍ਰਾਈਸ ਦੇਖੋ ਜੀ, ਤੁਹਾਨੂੰ ਆਹ ਸੂਟ ਹੈਗਾ ਆ, ਇਹ ਆਪਾਂ ਦੇ ਦੇਣਾ ਜੀ ਸਿਰਫ 575 ਰੁਪਏ ਦੇ ਵਿੱਚ।
ਹੈ
ਸਿਰਫ ਤੇ ਸਿਰਫ 575 ਰੁਪਏ ਦੇ ਵਿੱਚ।
ਚੈੱਕ ਕਰ ਲਓ ਮੁੜ ਕੇ ਕਲੇਸ਼।
ਭਾਜੀ ਚੈੱਕ ਕਰ ਲਿਆ, ਕੋਈ ਗੱਲ ਨਹੀਂ, ਕੋਈ ਵੀ ਭੈਣ ਭਰਾ ਆਵੇ ਸਕਰੀਨਸ਼ਾਟ ਲੈ ਕੇ ਆਵੇ।
ਇੱਕ ਮਿੰਟ,
575 ਨਹੀਂ, 576 ਵੀ ਨਹੀਂ ਲਾਣਾ,
ਚਲੋ ਆਹ ਸੂਟ ਦੇਖੋ ਵੀ ਜਦੋਂ ਭਾਈ ਦਿਖਾ ਰਹੇ ਸੀਗੇ, ਮੈਂ ਕਿਹਾ ਇਹਨੇ ਚਾਅ ਨਾਲ ਦਿਖਾਉਂਦੇ ਪਏ ਆ, ਵੈਡਿੰਗ ਸੀਜ਼ਨ ਆ ਵੀ ਚਲ 1500 2000 ਦਾ ਤਾਂ ਹੋਊਗਾ, ਪਰ ਭਾਜੀ 575,
575 ਸਿਰਫ ਭਾਜੀ, 575 ਰੁਪਏ।
600 ਰੁਪਏ ਦਿੱਤੇ, 25 ਰੁਪਏ ਮੋੜਨੇ ਆ।
ਹਾਂਜੀ ਮੋੜਾਂਗੇ ਜੀ, 25 ਨੂੰ ਜ਼ਰੂਰ ਮੋੜਾਂਗੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਡਿਜ਼ਾਈਨ ਬਹੁਤ ਹੈਗੇ ਜੀ ਇਹਦੇ ਵਿੱਚ।
ਕਿਆ ਬਾਤ, ਕਿਆ ਬਾਤ ਹੈ।
ਆਹ ਦੇਖੋ ਜੀ, ਆਹ ਵੀ ਹੁਣ ਨੈਕਸਟ ਆਰਟੀਕਲ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਆਰਟੀਕਲ ਹੈ ਜੀ। ਹੁਣ ਇੱਕ ਆਹ ਦੇਖੋ ਜੀ, ਬਰਬਰੀ ਦੇ ਉੱਤੇ ਆ ਗਿਆ ਜੀ। ਅੱਜ ਕੱਲ੍ਹ ਕੱਪੜਾ ਬਹੁਤ ਜ਼ਿਆਦਾ ਚੱਲ ਰਿਹਾ, ਬਰਬਰੀ ਸਿਲਕ ਦੇ ਉੱਤੇ ਹੈ ਜੀ। ਮੇਰੇ ਕੋਲ ਭਾਜੀ ਬਰਬਰੀ ਤੋਂ ਤੁਹਾਨੂੰ 500-600 ਤੋਂ ਲੈ ਕੇ ਬਹੁਤ ਤਰ੍ਹਾਂ ਦੀ ਰੇਂਜ ਮਿਲ ਜਾਣੀ ਆ। ਤੇ ਅਸੀਂ
ਮਤਲਬ ਜੇ ਕੋਈ ਚਾਹੁੰਦਾ ਥੋੜੀ ਰੇਂਜ ਅਪ ਮਿਲੇ।
ਭਾਜੀ ਅਪ ਵੀ ਮਿਲ ਜਾਏਗੀ, ਘੱਟ ਵੀ ਮਿਲ ਜਾਏਗੀ। ਮੇਰੇ ਕੋਲ ਸੂਟ 100 ਰੁਪਏ ਤੋਂ ਸ਼ੁਰੂ ਹੋ ਜਾਂਦਾ ਆ।
ਹਾਂ,
ਹਾਂਜੀ, ਔਰ ਅਸੀਂ ਸਾਰੀ ਆਈਟਮਾਂ ਦੀ ਰੇਂਜ ਦੱਸ ਨਹੀਂ ਸਕਦੇ, ਬਾਕੀ ਸਾਡੀ ਸ਼ਾਪ ਤੇ ਆਓ ਤੁਹਾਨੂੰ।
ਅੱਛਾ, ਆਹ ਸੂਟ ਤਾਂ ਸੱਚੀ ਇਹੋ ਜਿਹਾ ਜਿਹੜਾ ਮੇਰੇ ਖਿਆਲ ਨੌਜਵਾਨ ਜਿਹੜੀਆਂ ਸਾਡੀਆਂ ਬੱਚੀਆਂ ਆ ਉਹਨਾਂ ਨੂੰ ਬਹੁਤ ਪਸੰਦ ਆਉਣ ਵਾਲਾ ਨਾ, ਬੜਾ ਗਰਲਿਸ਼, ਬੜਾ ਯੂਨੀਕ ਜਿਹਾ ਆ।
ਹਾਂਜੀ ਭਾਜੀ, ਗਰਲੀ ਸੂਟ ਆ ਜੀ, ਬਿਲਕੁਲ ਇਹ ਬਿਲਕੁਲ ਯੂਨੀਕ ਭਾਜੀ, ਹਰ ਭੈਣਾਂ ਨੂੰ ਪਸੰਦ ਆਉਣ ਵਾਲੀ ਆਈਟਮ ਆ ਜੀ ਇਹ।
ਹਾਂ ਜੀ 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 ਜੀ। ਔਰ ਪ੍ਰਾਈਸ ਮੇਰਾ ਖਿਆਲ ਇਹੋ ਜਿਹਾ ਕਿ ਬੰਦੇ ਨੇ ਸੋਚੀ ਬੈਠੇ ਯਾਰ ਇੰਨਾ ਘੱਟ ਸੂਟ ਇੰਨਾ ਵਧੀਆ,
ਭਾਜੀ ਦੇਖੋ, ਜੇ ਪ੍ਰਾਈਸ ਘੱਟ ਦੇਵਾਂਗੇ ਤਦੇ ਭੈਣਾਂ ਭਰਾਵਾਂ ਦੁਬਾਰਾ ਆਉਣਗੇ ਸਾਡੀ ਸ਼ਾਪ ਤੇ, ਸਾਡਾ ਫਾਇਦਾ ਕੀ ਫਿਰ?
ਕੁਆਲਿਟੀ ਦੀ ਗਾਰੰਟੀ ਖੁਰਾਣਾ ਸਾਹਿਬ ਦੀ ਹੈ।
ਭਾਜੀ ਕੁਆਲਿਟੀ ਬਿਲਕੁਲ ਵਧੀਆ ਹੋਏਗੀ, ਪੀਸ ਕੁਛ ਵੀ ਦਿੱਕਤ ਨਹੀਂ ਹੋਏਗੀ। ਪੀਸ ਜੇ ਕੋਈ ਖਰਾਬ ਹੋਵੇ ਤਾਂ ਅਸੀਂ ਬੈਠੇ ਹਾਂ ਜੀ।
ਚਲੋ ਠੀਕ ਹੈ, ਹੋਰ ਵੈਰਾਈਟੀ ਦਿਖਾ ਦਈਏ ਜੀ।
ਹਾਂਜੀ
ਖੁਰਾਨਾ ਸਾਹਿਬ, ਇਹ ਕਿਹੜੀ ਵੈਰਾਈਟੀ ਹੁਣ? ਕਿਉਂਕਿ ਵੈਰਾਈਟੀ ਨਾ ਦੇਖਣ ਨੂੰ ਮੈਨੂੰ ਐ ਲੱਗਦੀ ਤਾਂ ਆਪਣੇ ਮੂੰਹੋਂ ਬੋਲਦੀ ਹੈ ਕਿ ਮੈਂ ਘੈਂਟ ਆ
ਭਾਜੀ ਦੇਖੋ ਜੀ, ਵੈਰਾਈਟੀਆਂ ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਹੈ। ਹੌਲੀ ਹੌਲੀ ਤੁਹਾਨੂੰ ਵੀਡੀਓ ਸਾਰੇ ਤਰ੍ਹਾਂ ਦੀ ਆਰਟੀਕਲ ਦਿਖਾ ਦੇਣੇ ਆ। ਇਹ ਵੀ ਸੂਟ ਹੈਗਾ ਬਰਬਰੀ ਦੇ ਉੱਤੇ।
ਜੀ।
ਇਹ ਦੁਪੱਟਾ ਦੇਖੋ ਜੀ, ਨਾਲ ਕਿੰਨਾ ਸੋਹਣਾ ਦੁਪੱਟਾ ਬਣਿਆ ਆ।
ਅੱਛਾ,
ਪੂਰਾ ਦੁਪੱਟਾ ਭਾਜੀ ਫੁੱਲਾ ਖੁੱਲਾ ਡੁੱਲਾ ਸਰਦਾਰੀ ਦੁਪੱਟਾ ਆਊਗਾ ਜੀ। ਇਹਦੇ 'ਚ ਕਲਰ ਵੀ ਬਹੁਤ ਮਿਲ ਜਾਣਗੇ, ਡਿਜ਼ਾਈਨ ਵੀ ਬਹੁਤ ਮਿਲ ਜਾਣਗੇ ਜੀ।
ਸੂਟ ਆਪਣੇ ਮੂੰਹੋਂ ਬੋਲਦੇ ਪਏ ਆ ਕਿ ਅਸੀਂ ਘੈਂਟ ਆ ਬਈ।
ਆਹ ਦੇਖੋ ਹੁਣ ਟੱਸਰ ਸਿਲਕ ਦੇ ਉੱਤੇ ਸੂਟ ਆ ਗਿਆ ਜੀ, ਬਹੁਤ ਵਧੀਆ ਕਢਾਈ ਹੋਈ, ਆਰੀ ਦਾ ਵਰਕ ਹੋਇਆ ਸਾਰਾ ਇਹਦੇ ਉੱਤੇ ਜੀ।
ਹੂੰ
ਇਹਦੇ ਵਿੱਚ ਵੀ ਸਾਨੂੰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ ਤੁਹਾਨੂੰ।
ਹੂੰ ਦੁਪੱਟਾ ਨਾਲ ਹੈ।
ਦੁਪੱਟੇ ਸਾਰੇ ਭਾਜੀ ਨਾਲ ਆ ਜੀ।
ਠੀਕ ਹੈ ਜੀ, ਮਤਲਬ ਕਿਸੇ ਹੋਰ ਭੈਣ ਦੀ ਨਿਗਾਹ ਪਵੇ ਉਸ ਤੋਂ ਪਹਿਲਾਂ ਤੁਸੀਂ ਆ ਕੇ ਲੈ ਲਓ।
ਹਾਂਜੀ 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 ਭਾਜੀ, ਆਹ ਦੇਖੋ ਜੀ, ਪੁਲਿਸ ਇਹ ਹੈਗਾ ਜੀ ਸਕਾਈ ਕਲਰ ਹੈ ਜੀ, ਬਹੁਤ ਸੋਹਣਾ ਸੂਟ।
ਠੀਕ ਹੈ ਜੀ। ਓਏ ਹੋਏ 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 ਹੋਏ, ਆਹ ਕਲਰ ਕਿਹੜਾ ਜੀ ਇਹ? ਓਏ ਹੋਏ।
ਹੁਣ ਦੁਪੱਟਾ ਦੇਖੋ ਇਹਦਾ ਵੀ, ਇਹਦੇ ਨਾਲ ਕਿੰਨਾ ਦੁਪੱਟਾ ਸੋਹਣਾ ਬਣਿਆ ਆ ਔਰ ਵਰਕ ਵੀ ਬਹੁਤ ਸੋਹਣਾ ਹੋਇਆ ਇਹਦੇ ਉੱਤੇ ਜੀ। ਇਹਦੇ ਤੇ ਮੇਰੇ ਕੋਲ ਭਾਜੀ ਤੁਹਾਨੂੰ ਜਿੰਨੇ ਡਿਜ਼ਾਈਨ ਕਹੋਗੇ ਓਨੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜੀ।
ਅੱਛਾ ਖੁਰਾਨਾ ਸਾਹਿਬ, ਇੱਕ ਸੱਚੀ ਗੱਲ ਕਹਾਂ, ਜੇ ਕਿਸੇ ਬੁਟੀਕ 'ਚ ਆਹ ਪੀਸ ਪਿਆ ਹੋਵੇ ਨਾ ਤਾਂ ਮੇਰੇ ਖਿਆਲ ਬਹੁਤ ਮਹਿੰਗਾ ਹੋ ਜਾਣਾ, ਰੇਂਜ ਤੋਂ ਬਾਹਰ ਹੋ ਜਾਣਾ।
ਭਾਜੀ ਬੁਟੀਕ ਤੇ ਤੁਹਾਨੂੰ 5-6 ਹਜ਼ਾਰ ਤੋਂ ਘੱਟ ਸੂਟ ਨਹੀਂ ਮਿਲਣਾ ਹੈ।
ਇਹ ਰੇਂਜ ਚੋਂ ਬਾਹਰ ਹੋ ਜਾਣਾ, ਪਰ ਇੱਥੇ ਰੇਂਜ 'ਚ ਲਿਆਉਣਾ ਆਪਾਂ।
ਆਪਾਂ ਰੇਂਜ 'ਚ ਹੀ ਭਾਜੀ ਦੇਵਾਂਗੇ, ਚਿੰਤਾ ਨਾ ਕਰੋ। ਆਹ ਆ ਗਿਆ ਜੀ ਹੁਣ ਬਰੋਕਰ ਦੇ ਉੱਤੇ ਸੂਟ, ਇਹ ਵੀ ਬਹੁਤ ਸੋਹਣਾ ਹੈ। ਇਹ 'ਚ ਵੀ ਤੁਹਾਨੂੰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ।
ਓਏ ਆਹ ਸੂਟ ਪਾ ਕੇ ਜੋ ਚਿਹਰੇ ਤੇ ਚਮਕ ਆਉਣੀ ਹੈ, ਰੌਣਕ ਆਉਣੀ ਹੈ, ਕਿਆ ਹੀ ਬਾਤ ਹੈ। ਹਾਂ।
ਆਹ ਦੇਖੋ ਭਾਜੀ, ਹੁਣ ਇਹ ਵੀ ਟੱਸਰ ਤੇ ਸੂਟ ਆ ਗਏ ਜੀ, ਇਹ ਵੀ ਬਹੁਤ ਸੋਹਣੀ ਆਈਟਮ ਆ ਜੀ। ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਸਾਰੇ ਮਿਲਣਗੇ ਜੀ।
ਇਹ ਫੁੱਲ ਚੋਂ ਖੁਸ਼ਬੂ ਵੀ ਆਉਂਦੀ ਪਈ ਹੈ ਕਿ ਕੱਪੜੇ ਚੋਂ ਆਉਂਦੀ ਆ?
ਨਹੀਂ ਭਾਜੀ, ਕੱਪੜੇ 'ਚ ਵੀ ਫੁੱਲ 'ਚ ਵੀ ਖੁਸ਼ਬੂ ਆ।
ਠੀਕ ਹੈ ਜੀ, ਠੀਕ ਹੈ, ਨੈਕਸਟ।
ਆਹ ਦੇਖੋ ਜੀ, ਹੁਣ ਆਹ ਵੀ ਬਹੁਤ ਸੋਹਣਾ ਆਰਟੀਕਲ ਆ ਜੀ।
ਓਏ ਹੋਏ ਹੋਏ।
ਅੱਛਾ, ਮੇਰਾ ਖਿਆਲ ਇਹ ਜਿਹੜੀਆਂ ਸਾਡੀਆਂ ਭੈਣਾਂ ਉਹਨਾਂ ਦੇ ਵੀ ਜੱਚਣਾ ਤੇ ਜਿਹੜੀਆਂ ਸਾਡੀਆਂ ਮਾਵਾਂ ਉਹਨਾਂ ਦੇ ਵੀ ਜੱਚਣਾ,
ਇਹ ਹਰ ਤਰ੍ਹਾਂ ਦੇ ਲੇਡੀਜ਼ ਲਈ ਹੈਗਾ ਜੀ, ਭੈਣਾਂ ਲਈ ਵੀ ਹੈਗਾ, ਲੇਡੀਜ਼ ਵੀ ਪਾ ਸਕਦੀਆਂ ਸੂਟ ਜੀ। ਇਹ ਇੱਦਾਂ ਦੀ ਆਈਟਮ ਆ, ਹਾਂਜੀ, ਸਾਰੇ ਹਰ ਤਰ੍ਹਾਂ ਦੇ ਪਾ ਸਕਦੇ ਆ ਜੀ।
ਵੱਡੀ ਉਮਰ ਵਾਲੇ ਵੀ ਪਾ ਸਕਦੇ, ਵੱਡੀ। ਬਹੁਤ ਸੋਹਣਾ।
ਗਰਲਿਸ਼ ਵੀ ਆ ਤੇ ਵੈਸੇ ਨਾਰਮਲ ਲੇਡੀਜ਼ ਵੀ ਪਾ ਸਕਦੇ ਆ ਜੀ।
ਅੱਛਾ, ਕੱਪੜਾ ਬੜਾ ਸੌਫਟ ਹੈ
ਕੱਪੜਾ ਭਾਜੀ ਟੱਸਰ ਸਿਲਕ ਦੇ ਉੱਤੇ ਆ, ਬਿਲਕੁਲ ਨਵਾਂ ਕੱਪੜਾ ਆਇਆ ਆ ਇਹ ਭਾਜੀ।
ਜੀ।
ਇਹਦੇ ਨਾਲ ਜੇ ਕੱਪੜਾ ਦੀ ਇਕੱਲਾ ਲੈਣ ਜਾਊਂਗਾ ਨਾ, 5-7 ਹਜ਼ਾਰ ਸੂਟ ਹੀ ਤੁਹਾਨੂੰ ਪਲੇਨ ਮਿਲਣਾ ਆ, ਪਰ ਅਸੀਂ ਬਿਲਕੁਲ ਫਾਇਦੇ ਦੇ ਵਿੱਚ ਦੇ ਦੇਣਾ ਤੁਹਾਨੂੰ।
ਤੇ 5-7 ਹਜ਼ਾਰ ਚ ਇੱਥੇ ਆਪਣੇ ਤਿੰਨ ਚਾਰ ਆ ਜਾਣੇ ਆ।
ਇੱਥੇ ਤੁਹਾਨੂੰ ਭਾਜੀ 3-4 ਤਾਂ ਨਹੀਂ ਖੈਰ ਅਸੀਂ ਦੇ ਸਕਦੇ। ਅੱਜ ਇਹਦੇ ਉੱਤੇ ਕਢਾਈ ਕੀਤੀ ਹੋਈ ਜਿੱਦਾਂ ਜੀ, ਤੁਹਾਨੂੰ ਇਹ ਸੂਟ ਮਿਲ ਜਾਣਾ ਸਰ 2150 ਰੁਪਏ ਦੇ ਵਿੱਚ।
ਤੇ ਤਿੰਨ ਤਾਂ ਹੋ ਹੀ ਗਏ, ਤਿੰਨ ਤਾਂ ਆ ਗਏ ਨਾ।
ਹਾਂ, ਤਿੰਨ ਤਾਂ ਆ ਗਏ, ਹਾਂਜੀ,
ਮਤਲਬ 6000 ਚ ਬਾਹਰ ਜਾਓਗੇ, 6000 ਚ ਤਿੰਨ, 6000 ਚ ਇੱਕ ਮਿਲਣਾ, ਇੱਥੇ 6000 ਤੁਹਾਨੂੰ ਤਿੰਨ ਸੂਟ ਮਿਲ ਜਾਣੇ।
ਤਿੰਨ ਸੂਟ ਮਿਲ ਜਾਣੇ ਜੀ।
ਅੱਛਾ ਖੁਰਾਨਾ ਸਾਹਿਬ, ਇੱਕ ਗੱਲ ਦੱਸੋ, ਹੁਣ ਸਰਦੀਆਂ ਸ਼ੁਰੂ ਹੋ ਗਈਆਂ, ਵੈਡਿੰਗ ਸੀਜ਼ਨ ਵੀ ਆ, ਭੈਣਾਂ ਦੀ ਜ਼ਿਆਦਾ ਡਿਮਾਂਡ ਕਿਹੜੇ ਸੂਟਾਂ ਦੀ ਹੁੰਦੀ, ਕਿਹੜੇ ਕੱਪੜੇ ਦੀ ਹੁੰਦੀ ਆ?
ਹਾਂਜੀ ਹਾਂਜੀ, ਹਰ ਤਰ੍ਹਾਂ ਦੀ ਆਈਟਮ ਆ ਜੀ। ਗਰਮ ਵੀ ਮੰਗ ਰਹੇ ਆ ਜੀ, ਪਾਰਟੀ ਵੇਅਰ ਵੀ ਮੰਗ ਰਹੇ ਆ। ਤੁਹਾਨੂੰ ਅਸੀਂ ਇਸ ਤੋਂ ਬਾਅਦ ਗਰਮ ਆਰਟੀਕਲ ਵੀ ਦਿਖਾਵਾਂਗੇ, ਥੋੜੇ ਹੋਰ ਵੈਡਿੰਗ ਲਈ ਵੀ ਸੂਟ ਦਿਖਾਵਾਂਗੇ ਤੁਹਾਨੂੰ, ਵੈਡਿੰਗ ਵਾਲੇ ਹੋਰ ਦਿਖਾਣੇ ਅੱਜ।
ਵੈਡਿੰਗ ਵਾਲੇ ਹੋਰ ਦਿਖਾਓ, ਕਿਉਂਕਿ NRI ਸਾਡੀਆਂ ਭੈਣਾਂ ਬਹੁਤ ਆਈਆਂ ਹੋਈਆਂ। ਅੱਛਾ, ਉਹਨਾਂ ਨੂੰ ਥੋੜਾ ਟੀਕਾ ਵੀ ਵੱਧ ਲੱਗਦਾ, ਜੇਬ ਤੇ ਡਾਕਾ ਵੀ ਵੱਜਦਾ, ਅਸੀਂ ਡਾਕਾ ਨਹੀਂ ਵੱਜਣ ਦੇਣਾ।
ਨਹੀਂ ਭਾਜੀ, ਡਾਕਾ ਨਹੀਂ ਮਾਰਨਾ, ਨਾ ਟੀਕਾ ਲਗਾਉਣਾ ਆ।
ਹਾਂ,
ਸਾਡੇ ਕੋਲ ਕੋਈ ਨਿਆਣਾ ਆਵੇ, ਕੋਈ ਸਿਆਣਾ ਆਵੇ, ਰੇਟ ਉੱਤੇ ਲਿਖੇ ਹੋਏ ਆ ਜੀ।
ਠੀਕ ਹੈ,
ਜੋ ਰੇਟ ਲਿਖਿਆ 50% ਆਫ ਤੇ ਮਾਲ ਮਿਲਣਾ ਆ ਜੀ।
ਠੀਕ ਹੈ ਜੀ, ਆਪਾਂ ਵੈਡਿੰਗ ਸੀਜ਼ਨ ਵਾਲਾ ਦਿਖਾ ਦਈਏ ਜੀ।
ਆਜੋ, ਵੈਡਿੰਗ ਤੁਹਾਨੂੰ ਸੂਟ ਦਿਖਾਉਂਦੇ ਆ ਜੀ।
ਖੁਰਾਨਾ ਸਾਹਿਬ, ਇਹ ਹੁਣ ਮੇਰੇ ਖਿਆਲ ਵੈਡਿੰਗ ਸੀਜ਼ਨ ਵਾਲੇ ਸੂਟ ਆ ਜੀ।
ਹਾਂਜੀ, ਵੈਡਿੰਗ ਸੀਜ਼ਨ ਵਾਲੇ ਸੂਟ ਆ ਗਏ ਜੀ। ਪੂਰਾ ਹੈਂਡ ਵਰਕ ਹੋਇਆ ਜੀ। ਦੇਖੋ ਜੀ, ਸਾਰਾ ਇਹਦੇ ਉੱਤੇ ਪੂਰਾ ਫਰੰਟ ਬਣਿਆ ਹੋਇਆ, ਨਾਲ ਸਲਵਾਰ ਤੇ ਵੀ ਕਢਾਈ ਮਿਲੇਗੀ, ਨਾਲ ਬਾਹਾਂ ਤੇ ਵੀ ਕਢਾਈ ਮਿਲੇਗੀ। ਦੁਪੱਟਾ ਦੇਖੋ, ਦੁਪੱਟਾ ਨਾਲ ਇਹਦੇ ਬਿਲਕੁਲ ਫੋਰ ਸਾਈਡ ਬਾਰਡਰ ਹੈ ਜੀ।
ਅੱਛਾ, ਚਸ਼ਮੇ ਬਦੂਦ ਲੱਗਦਾ, ਹਰ ਮੇਰੇ ਨਾ ਉਹਦੇ ਚੋਂ ਚਿਹਰਾ ਨਜ਼ਰ ਆਉਂਦਾ, ਚਮਕਦਾ ਪਿਆ।
ਹਾਂਜੀ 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 ਜੀ। ਆਹ ਦੇਖੋ ਨੈਕਸਟ ਆਰਟੀਕਲ, ਉਸ ਤੋਂ ਵੀ ਵਧੀਆ ਬਣਿਆ ਹੋਇਆ ਜੀ।
ਓਏ ਹੋਏ ਓਏ ਹੋਏ ਹੋਏ ਹੋਏ, ਮੈਨੂੰ ਲੱਗਦਾ ਜਿਹੜੀ ਸੇਲਸਮੈਨ ਭੈਣ ਹੈ ਉਹ ਕਹਿੰਦੀ ਮੈਂ ਹੀ ਲੈ ਲਵਾਂ ਇਹ। ਦੇਖੋ, ਓਏ ਹੋਏ ਓਏ ਹੋਏ ਹੋਏ, ਆਹ ਸੱਚੀ ਖੁਰਾਨਾ ਸਾਹਿਬ, ਮੁਆ ਮੁਆ ਮੁਆ, ਉਹ ਦਿਖਾਈ ਯਾਰ ਭਾਜੀ, ਇਹ ਤਾਂ ਆਹ ਤਾਂ ਐਂਟੀਕ ਪੀਸ ਹੈ।
ਸਾਰੇ ਲਈ ਹੈ ਜੀ, ਭਾਵੇਂ ਜਿਹੜਾ ਮਰਜ਼ੀ ਲੈ ਜਾਵੇ ਜੀ। ਉਹ
ਆਹ ਤਾਂ ਮੈਂ ਚਾਹੁੰਦਾ ਦੀ ਤਾਰੀਫ ਕਰੋ ਥੋੜੀ ਜੀ, ਮੈਂ ਕਹਿੰਦਾ ਇਹ ਤਾਂ ਪੀਸ ਛੱਡਣ ਵਾਲਾ ਨਹੀਂ ਹੈ।
ਇਹ ਜਿਸ ਵੀ ਭੈਣ ਨੂੰ ਪੀਸ ਦਿਖਾਇਆ ਹੋਵੇ ਨਾ, ਕਦੀ ਵੀ ਛੱਡ ਕੇ ਨਹੀਂ ਜਾਊਗੀ ਜੀ।
ਓਏ ਹੋਏ ਹੋਏ ਹੋਏ, ਹਾਲੇ ਕਿ
ਔਰ ਜਿੰਨੇ ਸਿਲਾਈ ਕਰਕੇ ਪਾਣਾ ਆ, ਸਾਰੀ ਸਹੇਲੀ ਭੈਣਾਂ ਆਟੋਗ੍ਰਾਫ ਮੰਗਣਗੀਆਂ।
ਹਾਂ, ਅੱਛਾ, ਇੰਸਟਾਗ੍ਰਾਮ ਤੇ ਰੀਲ ਆਪ ਹੀ ਵਾਇਰਲ ਹੋ ਜਾਣੀ ਹੈ ਸੂਟ ਦੇ ਚੱਕਰ 'ਚ।
ਹੋਰ ਹੋਰ ਆਪੇ
ਓਏ ਹੋਏ, ਆਹ ਦੇਖੋ, ਇਹਦੇ ਵਿੱਚ ਨਾਲ ਸ਼ੇਡ ਦਿੱਤਾ ਹੋਇਆ, ਕਿਆ ਬਾਤ ਹੈ ਖੁਰਾਨਾ ਸਾਹਿਬ। ਐਦਾਂ ਦੇ ਪੀਸ ਹੋਣ ਨਾ, ਮੇਰਾ ਖਿਆਲ ਹੋਵੇ ਕੋਈ ਭੈਣ ਨਾ ਨਹੀਂ ਕਰ ਸਕਦੀ।
ਚਿੰਤਾ ਨਾ ਕਰੋ, ਤੁਹਾਨੂੰ ਭਾਈ ਇਸ ਤੋਂ ਵੱਧ ਕੇ ਦਿਖਾਵਾਂਗੇ ਵਧੀਆ ਤੋਂ ਵਧੀਆ ਆਈਟਮ।
ਔਰ ਇਹ ਬੁਟੀਕ ਤੇ ਹੋਵੇ 15,000 ਤੋਂ ਘੱਟ ਨਾ ਵਿਕੇ।
ਨਹੀਂ, ਸਾਡੇ ਕੋਲ ਭਾਜੀ ਬਹੁਤ ਘੱਟ ਰੇਂਜ ਦੇ ਵਿੱਚ ਆ। ਆਹ ਦੇਖੋ ਜੀ ਨੈਕਸਟ ਆਰਟੀਕਲ,
ਠੀਕ ਹੈ ਜੀ। ਟ੍ਰੈਂਡੀ ਨੇ ਸਾਰੇ, ਲੇਟੈਸਟ।
ਹਰ ਤਰ੍ਹਾਂ ਦਾ ਟ੍ਰੈਂਡ ਹੀ ਦਿਖਾਵਾਂਗੇ। ਆਹ ਦੇਖੋ ਜੀ, ਗਲਾਸ ਟਿਸ਼ੂ ਦੇ ਉੱਤੇ ਹੁਣ ਬਹੁਤ ਸੋਹਣਾ ਆਰਟੀਕਲ ਹੈ ਜੀ।
ਮਤਲਬ ਭੈਣਾਂ ਨੂੰ, ਜਿਹੜੀ ਭੈਣ ਨੂੰ ਜਿਹੜਾ ਕਲਰ ਪਸੰਦ ਹੈ, ਤੁਸੀਂ ਕਲਰ ਦੀ ਚੁਆਇਸ ਦਿਮਾਗ 'ਚ ਰੱਖਣੀ, ਉਹ ਕਲਰ ਇੱਥੋਂ ਮਿਲ ਜਾਣਾ।
ਮਿਲ ਜਾਣਾ ਜੀ, ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ ਜੀ ਤੁਹਾਨੂੰ।
ਜੀ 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 ਜੀ, ਮਤਲਬ ਨਿਰਾਸ਼ ਹੋ ਕੇ ਨਹੀਂ ਤੁਸੀਂ ਜਾਂਦੇ। ਹਾਂ, ਇੱਕ ਗੱਲ ਆ, ਇੱਕ ਦਿੱਕਤ ਹੋਣੀ ਭੈਣਾਂ ਨੂੰ, ਕਨਫਿਊਜ਼ ਹੋ ਜਾਣਾ, ਆਹ ਲੈ ਲਵਾਂ ਕਿ ਆਹ ਛੱਡ ਦੇਵਾਂ ਕਿ ਆਹ ਛੱਡ ਦੇਵਾਂ, ਆਹ ਲੈਣਾ ਪਤਾ ਨਹੀਂ ਲੱਗਣਾ।
ਉਹ ਭਾਜੀ ਇਹ ਵੈਰਾਈਟੀ ਦਿਖਾ ਦੇਣੀ ਉਦਾਂ ਦੀ ਕਿ ਕਨਫਿਊਜ਼ ਹੋਣ ਦਾ ਮੌਕਾ ਹੀ ਨਹੀਂ ਦੇਣਾ ਸੀ ਭੈਣਾਂ ਨੂੰ। ਜਿਹੜਾ ਇੱਕ ਸੂਟ ਲੈਣਾ ਉਹ ਘੱਟੋ ਘੱਟ ਚਾਰ ਲੈ ਕੇ ਜਾਊਗਾ,
ਇਹ ਤਾਂ ਹੈ ਹੀ ਹੈ ਨਾ, ਸ਼ੁਭ ਲక్ష్ਮੀ ਦੀ ਗੱਲ ਇਹ ਤਾਂ ਮੇਨ ਹੈਗੀ ਹੈ, ਇੱਕ ਸੂਟ ਲੈਣ ਆਉਂਗੇ ਚਾਰ ਲੈ ਕੇ ਜਾਓਗੇ, ਰੇਟ ਹੀ ਉਹ ਆ ਜੀ।
ਚਾਰ ਲੈ ਕੇ ਜਾਊਂਗੇ ਜੀ। ਆਹ ਦੇਖੋ ਜੀ ਸ਼ਿਮਰ ਦੇ ਉੱਤੇ ਜੀ।
ਓਏ ਹੋਏ ਓਏ ਹੋਏ ਹੋਏ ਹੋਏ, ਤੋਹਫਾ
ਭਾਜੀ ਤੋਹਫੇ ਹੀ ਮਿਲਨੇ ਸਾਰੇ ਇੱਥੇ ਤੁਹਾਨੂੰ।
ਤੋਹਫਾ ਤੋਹਫਾ।
ਆਹ ਦੇਖੋ ਜੀ ਹੁਣ ਦੁਪੱਟਾ ਦੇਖੋ ਨਾਲੇ ਤੇ ਕਿੰਨਾ ਸੋਹਣਾ ਬਣਿਆ।
ਦੱਸ, ਆਹ ਸੂਟ ਪਾਇਆ ਹੋਵੇ, ਵਿਆਹ ਦੇਖਣ ਗਏ ਹੋਵੋ ਤੁਸੀਂ, ਸਾਰੇ ਤੋਂ ਅਲੱਗ ਲੱਗਣਾ।
ਉਹ ਤਾਂ ਹੈ ਹੀ ਆ ਜੀ, ਸਾਡੇ ਤੋਂ ਅਲੱਗ ਲੱਗੂਗਾ ਤਾਂ ਭਾਜੀ ਤੁਹਾਡੇ ਕੋਲ ਕੋਈ ਨਾ ਕੋਈ ਆਊਗਾ, ਦੱਸੋ ਜੀ।
ਤੁਹਾਡੇ ਹਸਬੈਂਡ ਨੇ ਵੀ ਮੁੜ ਮੁੜ ਕੇ ਤੁਹਾਡੇ ਕੋਲ ਹੀ ਆ ਜਾਣਾ, ਕਹਿਣਾ ਇੱਕ ਸੈਲਫੀ ਲੈ ਲਈਏ।
ਠੀਕ ਹੈ ਜੀ।
ਹੈਂ ਪ੍ਰਕਾਸ਼ ਕੌਰ, ਅੱਜ ਬਹੁਤ ਸੋਹਣੀ ਲੱਗਦੀ ਪਈ ਹੈ, ਸੈਲਫੀ ਲੈ ਲਈਏ।
ਹਾਂਜੀ ਹਾਂਜੀ
ਆਓ ਜੀ, ਕੀ ਬਾਤ, ਕੀ ਬਾਤ। ਅੱਛਾ, ਬੜੀ ਗੱਲ ਖੁਰਾਨਾ ਜੀ ਇਹ ਹੈ ਕਿ ਇਹ ਬਜਟ 'ਚ ਨੇ
ਭਾਈ, ਸਾਰਾ ਆਈਟਮ ਬਜਟ ਤੁਹਾਨੂੰ ਮਿਲੇਗੀ।
ਜੀ।
ਇਹ ਨਹੀਂ ਹੈਗਾ ਕਿ ਦੇਖੋ ਜਿਹੜਾ ਇੱਥੇ ਸੋਨੇ ਦਾ ਰੇਟ ਆ ਸੋਨੇ ਦਾ ਲੱਗਣਾ ਆ, ਜਿਹੜਾ ਇੱਥੇ ਪਿੱਤਲ ਦਾ ਰੇਟ ਪਿੱਤਲ ਦਾ ਲੱਗਣਾ ਆ। ਇਹ ਨਹੀਂ ਕਿ ਪਿੱਤਲ ਦੇ ਪਾਸ ਸੋਨੇ ਦਾ ਦੇ ਦਿਓ ਜੀ, ਸਾਡੇ ਕੋਲ ਕੰਮ ਨਹੀਂ ਭਾਜੀ ਹੋਣਾ ਇੱਥੇ।
ਮਤਲਬ ਇੱਥੇ ਵੀ ਮੈਂ ਕਹਿੰਦਾ ਜਦ ਹਸਬੈਂਡ ਵਾਈਫ ਆਉਂਦੇ ਨੇ, ਉਹਨਾਂ ਦਾ ਪਿਆਰ ਵੱਧ ਜਾਂਦਾ ਆਪਸ 'ਚ ਆ ਕੇ।
ਉਹ ਤਾਂ ਹੈ ਹੀ ਆ ਭਾਜੀ।
ਸ਼ੁਭ ਲక్ష్ਮੀ ਦੇ ਪੁੱਛੋ ਕਿਉਂ, ਨਹੀਂ ਤਾਂ ਕਈ ਵੇਲੇ ਪਤੀ ਨਾ ਫੋਨ ਕੰਨ ਨੂੰ ਲਾ ਕੇ ਬਾਹਰ ਚਲੇ ਜਾਂਦੇ ਕਿ ਰੇਟ ਬਹੁਤ ਮਹਿੰਗਾ, ਇੱਕ ਅੱਧਾ ਸੂਟ ਲੈ ਲਵੇ।
ਹਾਂਜੀ
ਜਦੋਂ ਰੇਟ ਸੁਣਦੇ ਆਪ ਹੀ ਕਹਿਣ ਲੱਗ ਪੈਂਦੇ ਘਰ ਵਾਲੇ ਨੂੰ, ਇੱਕ ਹੋਰ ਲੈ ਲਾ।
ਭਾਜੀ, ਅਸੀਂ ਨਾ ਵੱਧ ਮੰਗਦੇ ਹਾਂ, ਨਾ ਅਸੀਂ ਘੱਟ ਕਰਦੇ ਹਾਂ, ਸਾਡੇ 'ਚ ਇਹੀ ਭੈੜ ਆ ਬਸ।
ਮੈਂ ਕਿਹਾ ਨਹੀਂ ਤਾਂ ਫਿਰ ਇੱਥੇ ਆ ਕੇ ਘਰ ਵਾਲੇ ਨੂੰ ਕਹਿੰਦੇ ਇੱਕ ਹੋਰ ਲੈ ਲਾ, ਬਖਸ਼ੀਸ਼ ਕੋਲ ਇੱਕ ਹੋਰ ਲੈ ਲਾ, ਤੇਰਾ ਕਿੰਨੀ ਦੇਰ ਦਾ ਚਾਅ ਆ।
ਹੋਰ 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 ਜੀ। ਆਹ ਦੇਖੋ ਜੀ ਹੁਣ ਆਹ ਵੀ ਦੁਪੱਟਾ ਨਾਲੇ ਤੇ ਬਹੁਤ ਸੋਹਣਾ ਬਣਿਆ ਜੀ।
ਆ ਲਓ। ਵੈਰੀ ਨਾਈਸ, ਵੈਰੀ ਨਾਈਸ, ਰੂਹ ਖੁਸ਼ ਹੁੰਦੀ ਹੈ
ਭਾਜੀ ਰੂਹ ਖੁਸ਼ ਹੋਊਗੀ ਤਾਂ ਫਾਇਦਾ ਸਾਡਾ, ਨਹੀਂ ਸਾਡਾ ਕੀ ਫਾਇਦਾ ਦੱਸੋ ਇੱਥੇ ਬੈਠਿਆ ਦਾ ਫਿਰ।
ਜੀ। ਨਹੀਂ ਮਤਲਬ ਤੁਹਾਨੂੰ ਵੀ ਬਹੁਤੀ ਮਤਲਬ ਆਪਣੀ ਸਕਿੱਲਸ ਦਿਖਾਉਣ ਦੀ ਲੋੜ ਨਹੀਂ ਪੈਣੀ।
ਭਾਜੀ ਪੀਸ ਬੋਲੂਗਾ, ਸਾਨੂੰ ਇੰਨੇ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ, ਪੀਸ ਮੂੰਹੋਂ ਬੋਲੂਗਾ।
ਹਾਂ, ਪੀਸ ਬੋਲਦਾ। ਖੁਰਾਨਾ ਸਾਹਿਬ, ਇਹ ਹੈਵੀ ਸੂਟ ਆ ਗਏ ਜੀ।
ਇਹ ਹੈਗੇ ਭਾਜੀ ਹੁਣ ਵੈਡਿੰਗ ਦੇ ਲਈ ਸੂਟ, ਜਿੱਦਾਂ ਭੈਣਾਂ ਭਰਾਵਾਂ ਨੇ ਵਰੀ ਬਣਾਉਣੀ ਹੋਵੇ ਜਾਂ ਕਿਤੇ ਜਾਗੋ ਜੋਗੋ ਲਈ ਸੂਟ, ਇਹ ਹੁਣ ਸਾਰੀ ਆਈਟਮ ਤੁਹਾਨੂੰ ਉੱਦਾਂ ਦੀਆਂ ਮੈਂ ਦਿਖਾਊਂਗਾ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਗਲਾਸ ਟਿਸ਼ੂ ਦੇ ਉੱਤੇ ਬਹੁਤ ਸੋਹਣਾ ਸੂਟ ਆ ਜੀ। ਦੁਪੱਟਾ ਵੀ ਇਹਦਾ ਫੋਰ ਸਾਈਡ ਬਣਿਆ ਹੋਇਆ, ਪਿਓਰ ਦੇ ਉੱਤੇ ਸੂਟ ਆ, ਨਾਲ ਪਿਓਰ ਟਿਸ਼ੂ ਦੀ ਪੂਰੀ ਸਲਵਾਰ ਆਊਗੀ ਇਹਦੇ ਨਾਲ।
ਡਿਜ਼ਾਈਨ ਬਹੁਤ ਸੋਹਣਾ ਜੀ।
ਆਹ ਦੇਖੋ ਜੀ, ਇਹ ਆ ਗਿਆ ਹੁਣ ਜੀ ਬਰੋਕੇਟ ਦੇ ਉੱਤੇ ਜੀ, ਬਨਾਰਸੀ ਦੇ ਉੱਤੇ ਸੂਟ ਆ, ਬਹੁਤ ਸੋਹਣਾ ਹੈ। ਦੁਪੱਟਾ ਦੇਖੋ ਨਾਲ ਕਿੰਨਾ ਸੋਹਣਾ ਦੁਪੱਟਾ ਜਿਹੜਾ ਨਾ ਪੂਰਾ ਮਿਰਰ ਵਰਕ ਹੋਇਆ, ਇਹਦੀ ਵਰਕ ਦੀ ਕੁਆਲਿਟੀ ਦੇਖੋ ਇਹਦੀ, ਚਸ਼ਮੇ ਬਦੂਰ ਜੀ।
ਸਾਊਂਡ ਦੇਖੋ ਬਣਿਆ ਇਹਦੇ ਨਾਲ। ਚਸ਼ਮੇ ਬੱਦੂ, ਹਰ ਹਰ ਮਿਰਰ ਚੋਂ ਤੁਹਾਡਾ ਆਪਣਾ ਚਿਹਰਾ ਨਜ਼ਰ ਆਊਗਾ।
ਗਲਾ ਸਿੰਘ
ਔਰ ਮੇਰਾ ਖਿਆਲ ਆਹ ਸੂਟ ਪਾ ਕੇ ਕਿਸੇ ਨੂੰ ਮੇਕਅਪ ਕਰਾਉਣ ਦੀ ਲੋੜ ਹੀ ਨਹੀਂ।
ਲੋੜ ਹੀ ਨਹੀਂ ਪੈਣੀ ਜੀ।
ਜੀ। ਆਹ ਕਲਰ ਕਿਹੜਾ ਜੀ?
ਇਹ ਹੈਗਾ ਜੀ ਸੀ ਗ੍ਰੀਨ ਕਲਰ ਆ ਭਾਜੀ।
Very nice. ਮਤਲਬ ਇਹ ਸੂਟ ਦੇਖ ਕੇ ਇਉਂ ਲੱਗਦਾ ਕਿ ਹਰ ਕੁੜੀ ਨੂੰ ਸੋਹਣਾ ਲੱਗਣ ਦਾ ਹੱਕ ਹੈ।
ਉਹ ਤਾਂ ਹੈ ਹੀ ਆ ਭਾਜੀ, ਫਿਰ ਚਾਰ ਚੰਨ ਲੱਗ ਜਾਣੇ ਜੀ।
ਪਹਿਲਾਂ ਹੀ ਸੋਹਣੀ ਹੈ ਪਰ ਚਾਰ ਚੰਨ ਲੱਗ ਜਾਣੇ। ਕਿਆ ਬਾਤ ਹੈ, ਕਿਆ ਬਾਤ ਹੈ।
ਆਹ ਦੇਖੋ ਜੀ ਹੁਣ
ਮੇਕਅਪ ਕਰਨ ਦੀ ਲੋੜ ਹੀ ਨਹੀਂ ਪੈਣੀ, ਤੁਹਾਡੇ ਮੇਕਅਪ ਦੇ ਪੈਸੇ ਬਚ ਜਾਣੇ।
ਉਹ ਭਾਜੀ ਹੈ ਹੀ। ਆਹ ਦੇਖੋ ਨਾ ਸੂਟ ਕਿੰਨਾ ਸੋਹਣਾ ਹੈ ਜੀ।
ਲੈ ਵੀ ਆਹੀ ਕੈਪਸ਼ਨ ਪਾ ਦੇ।
ਆਹ ਦੇਖੋ ਜੀ ਹੁਣ ਦੁਪੱਟਾ ਇਹਦੇ ਨਾਲ ਕਿੰਨਾ ਸੋਹਣਾ ਬਣਿਆ ਜੀ। ਇਹਦੇ ਨਾਲ ਦੁਪੱਟਾ ਪੂਰਾ ਫੋਰ ਸਾਈਡ ਬਾਰਡਰ ਹੈ ਜੀ, ਸਾਰਾ ਹੈਂਡ ਵਰਕ ਹੈ ਜੀ।
ਕਿਆ ਬਾਤ ਹੈ, ਓਏ ਹੋਏ।
ਆਹ ਦੇਖੋ ਭਾਜੀ ਹੁਣ।
ਅੱਛਾ, ਰੰਗ ਵੱਖਰੇ ਆ ਪਰ ਚੁੱਭਦੇ ਨਹੀਂ, ਦਿਲਕਸ਼ ਲੱਗਦੇ ਆ, ਦੇਖਣ ਨੂੰ ਘੈਂਟ ਲੱਗਦੇ ਪਰ ਅੱਖਾਂ ਨੂੰ ਨਹੀਂ ਚੁੱਭਦੇ
ਨਹੀਂ ਭਾਈ ਚੁੱਭਦੇ ਨਹੀਂ। ਆਹ ਦੇਖੋ ਹੁਣ ਜਿੱਦਾਂ ਵੈਡਿੰਗ ਲਈ ਸੂਟ ਆ ਗਿਆ ਜਿੱਦਾਂ ਜੀ,
ਜੀ। ਕਢਾਈ ਕਿੰਨੀ ਜ਼ਿਆਦਾ ਹੈ,
ਸਾਰਾ ਭਾਜੀ ਦਬਕੇ ਦਾ ਕੰਮ ਆ ਜੀ, ਬਹੁਤ ਸੋਹਣਾ ਵਰਕ ਹੋਇਆ।
ਸੂਟ ਵੀ ਦਬਕਾ ਮਾਰਦਾ
ਸੂਟ ਵੀ ਦਬਕੇ ਮਾਰੂਗਾ ਭਾਜੀ।
ਜੀ।
ਆਹ ਦੇਖੋ ਜੀ।
ਓਏ ਹੋਏ ਹੋਏ। ਅੱਛਾ, ਦੇਖਣ ਨੂੰ ਭਾਜੀ ਐਂ ਲੱਗਦਾ ਕਿ ਬਹੁਤ ਮਹਿੰਗੇ ਹੋਣੇ ਆ, ਪਰ ਤੁਸੀਂ ਬਜਟ 'ਚ ਲਿਆ ਦਿੰਦੇ।
ਭਾਜੀ ਕੋਈ ਐਡੇ ਮਹਿੰਗੇ ਹੈ ਨਹੀਂ ਗੇ, ਅਸੀਂ ਲਿਆ ਰਹੇ ਬਜਟ ਦੇ ਵਿੱਚ ਬਿਲਕੁਲ ਜੀ।
ਠੀਕ ਹੈ ਜੀ।
ਆਹ ਦੇਖੋ ਜੀ ਹੁਣ
ਮਤਲਬ ਜਦੋਂ ਦੂਰੋਂ ਦੇਖਦੇ ਐ ਲੱਗਦਾ ਕਿ ਸੇਮ ਹੀ ਆ, ਪਰ ਜਦੋਂ ਨੇੜੇ ਹੋ ਕੇ ਦੇਖਦੇ ਡਿਜ਼ਾਈਨ ਸਾਰੇ ਹੀ ਵੱਖੋ।
ਸਾਰੇ ਅਲੱਗ-ਅਲੱਗ ਭਾਜੀ, ਮੇਰੇ ਕੋਲ ਤੁਹਾਨੂੰ ਹਜ਼ਾਰਾਂ ਡਿਜ਼ਾਈਨ ਮਿਲ ਜਾਣੇ ਇੱਥੇ। ਮੇਰੇ ਕੋਲ ਇੱਕੋ ਹੀ ਦੁਕਾਨ ਤੇ ਤੁਹਾਨੂੰ ਸਭ ਕੁਝ ਮਿਲ ਜਾਣਾ ਤੁਹਾਨੂੰ ਇੱਥੇ।
ਜੀ ਜੀ। ਔਰ ਖਾਸ ਗੱਲ ਇਹ ਹੈ ਕਿ ਜ਼ਿਲ੍ਹੇ ਦੀ ਸਭ ਤੋਂ ਬਜਟ ਫਰੈਂਡਲੀ ਦੁਕਾਨ ਹੈ, ਪਾਕਟ ਫਰੈਂਡਲੀ ਦੁਕਾਨ ਹੈ। ਤੁਸੀਂ ਇੱਕ ਸੂਟ ਲੈਣ ਆਉਂਗੇ, ਚਾਰ ਲੈ ਕੇ ਜਾਓਗੇ। ਗੱਲ ਵੈਸੇ ਹੀ ਨਹੀਂ ਕਹਿ ਰਹੇ, ਤੁਸੀਂ ਆਓਗੇ ਇੱਥੇ ਆ ਕੇ ਮਹਿਸੂਸ ਕਰੋਗੇ, ਜੋ ਤੁਹਾਡਾ ਤਜਰਬਾ ਹੋਊਗਾ, ਤੁਸੀਂ ਲੋਕਾਂ ਨੂੰ ਜਾ ਕੇ ਕਹੋਗੇ ਕਿ ਭਾਈ ਸ਼ੁਭ ਲక్ష్ਮੀ ਵਾਲੇ ਤੇ ਜਾਓ। ਕੱਲ ਇੱਕ ਲੈਣ ਆਉਂਗੇ, ਚਾਰ ਲੈ ਕੇ ਜਾਓਗੇ।
ਭਾਜੀ ਚਾਰ ਵੀ ਘੱਟ ਕਹਿ ਰਹੇ ਤੁਸੀਂ, ਚਾਰ ਨਾਲੋਂ ਵੱਧ ਕੇ ਲੈ ਕੇ ਜਾਓਗੇ।
ਨਹੀਂ, ਮੰਨ ਲਓ ਮੇਰੇ ਕਹਿਣ ਦਾ ਮਤਲਬ ਜੇ ਮੰਨ ਲਓ ਜੇ 6-7 ਹਜ਼ਾਰ ਰੁਪਇਆ ਆ, ਫਿਰ ਤਾਂ 5, 7, 10 ਵੀ ਹੋ ਸਕਦੇ ਆ।
ਬਾਈ 6-7 ਅਸੀਂ 10 ਵੀ ਦੇ ਸਕਦੇ ਆ, ਸਾਡੇ ਕੋਲ ਵੈਰਾਈਟੀ ਹਰ ਤਰ੍ਹਾਂ ਦੀ ਆ।
ਹਾਂ, ਕਿਉਂਕਿ 100 ਰੁਪਏ ਤੋਂ ਸ਼ੁਰੂ ਹੋ ਜਾਂਦਾ। ਲਓ ਜੀ, ਹੁਣ ਅਸੀਂ ਖਾਸ ਸੈਗਮੈਂਟ ਵਿੱਚ ਆ ਗਏ ਹਾਂ।
ਹਾਂ,
ਹੁਣ ਤੁਹਾਨੂੰ ਨਿੱਘੇ ਸੂਟ ਦਿਖਾਉਣ ਜਾ ਰਹੇ ਹਾਂ। ਮਾਰਕੀਟ ਵਿੱਚ ਜਿਹਨਾਂ ਦੇ ਪ੍ਰਾਈਸ 11-11 ਹਜ਼ਾਰ ਤੱਕ ਚੱਲ ਜਾਂਦੇ ਆ, ਉੱਥੇ ਖੁਰਾਣਾ ਸਾਹਿਬ ਕਹਿੰਦੇ ਪਿੱਛੋਂ ਇੱਕ ਜ਼ੀਰੋ ਘੱਟ ਦਿਓ, ਉਨੇ ਵਿੱਚ ਤੁਹਾਨੂੰ ਨਵੇਂ ਡਿਜ਼ਾਈਨ ਦੇ ਦੇਣੇ ਆ। ਪੁਰਾਣੇ ਡਿਜ਼ਾਈਨਾਂ ਨੂੰ ਕਹੋ ਬਾਏ ਬਾਏ, ਨਵੇਂ ਡਿਜ਼ਾਈਨ ਸਸਤੇ ਵਿੱਚ ਤੇ ਨਾਲੇ ਕਹੋ ਹਾਏ ਹਾਏ। ਭਾਜੀ ਦਿਖਾਓ ਜੀ।
ਆ ਦੇਖੋ ਭਾਜੀ, ਨਵੇਂ ਵੈਲਵਟ ਦੇ ਸੂਟ ਵਿੱਚ ਆ ਗਏ ਆ। ਬਾਜ਼ਾਰ 'ਚ ਵੇਚਦਾ 2500 3000 ਦਾ, ਅਸੀਂ ਦੇ ਦੇਣਾ ਸਿਰਫ ਤਾਂ ਸਿਰਫ 1100 ਰੁਪਏ ਦੇ ਵਿੱਚ।
ਅੱਛਾ, ਜੇ ਜਿਹੜਾ ਥੱਲੇ ਜਿਵੇਂ ਪਏ ਆ, ਤੁਸੀਂ ਹੋਰ ਜਿਹੜੇ ਥੱਲੇ ਪਏ ਆ, ਉਦੋਂ ਦੇ ਤਾਂ 11 11 12 12 ਹਜ਼ਾਰ ਦੇ ਵੀ ਮਿਲਦੇ ਆ ਜੀ।
ਭਾਜੀ ਮਿਲੀ ਜਾਣ, ਅਸੀਂ ਲੁੱਟ ਖਸੁੱਟ ਬਾਜ਼ਾਰ ਦੀ ਖਤਮ ਕਰ ਦੇਣੀ ਆ, ਅਸੀਂ ਮਾਲ ਦੇ ਦੇਣਾ ਮਿੱਟੀ ਦੇ ਭਾਅ,
ਜੀ ਠੀਕ ਹੈ ਜੀ। ਮੇਲੇ ਵਾਲਾ ਰੇਟ ਹੈ, ਚਾਹੇ ਸ਼ੋਰੂਮ ਚਾਹੇ, ਪਰ ਰੇਟ ਮੇਲੇ ਵਾਲੇ ਲੱਗਣੇ।
ਰੇਟ ਮੇਲੇ ਵਾਲੇ ਲੱਗਣੇ ਭਾਜੀ। ਆ ਦੇਖੋ ਜੀ, ਆ ਵੀ ਹੁਣ ਬਹੁਤ, ਇਹ ਵੀ 1100 ਤੁਹਾਨੂੰ ਦੇ ਦੇਣਾ ਜੀ।
ਇਹ ਵੀ 1100 ਦਾ। ਮਤਲਬ ਜਿਨ੍ਹਾਂ ਦਾ ਸ਼ੌਂਕ ਹੈ ਵੈਲਵਟ ਦੇ ਸੂਟ ਪਾਉਣ ਦਾ, ਆਪਣਾ ਸ਼ੌਂਕ ਪੂਰਾ ਕਰ ਸਕਦੇ ਆ।
ਭਾਜੀ ਐਦਾਂ ਇਹ ਨਹੀਂ 1100 ਦਾ, ਮੇਰੇ ਕੋਲ ਵੈਲਵਟ ਦਾ ਸੂਟ ਮਿਲ ਜਾਣਾ 500 ਰੁਪਏ ਦਾ ਵੀ।
ਓਕੇ
500 ਤੋਂ ਲੈ ਕੇ ਭਾਵੇਂ 10-12 ਹਜ਼ਾਰ ਤੱਕ ਦੇਖੋ, ਹਰ ਤਰ੍ਹਾਂ ਦੀ ਰੇਂਜ ਮਿਲ ਜਾਣੀ ਆ।
ਓਕੇ, ਰੇਂਜ ਤੁਹਾਡੇ ਤੋਂ 10-11 ਹਜ਼ਾਰ ਤੱਕ ਵੀ ਹੈਗੀ ਹੈ।
ਹੈਗੀ ਹੈ, ਹੈਗੀ ਆ ਭਾਜੀ, ਹੈਗੀ ਆ।
ਠੀਕ ਹੈ।
ਆਹ ਦੇਖੋ ਜੀ, ਇਹ ਹੁਣ ਆ ਕੇ ਗਰਮ ਦੇ ਵਿੱਚ ਸੂਟ ਪਸ਼ਮੀਨਾ ਦੇ ਵਿੱਚ।
ਓਏ ਹੋਏ, ਨਿੱਘੇ ਸੂਟ।
ਆਹ ਦੇਖੋ, ਸਾਰਾ ਵਰਕ ਕੀਤਾ ਹੋਇਆ, ਨਾਲ ਪਸ਼ਮੀਨਾ ਦਾ ਸ਼ਾਲ ਆ ਜੀ। ਇਹਦੇ ਵਿੱਚ ਵੀ ਮੇਰੇ ਕੋਲ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ, ਬਹੁਤ ਸਾਰੇ ਆਰਟੀਕਲ ਮਿਲ ਜਾਣਗੇ, ਹਰ ਤਰ੍ਹਾਂ ਦੀ ਤੁਹਾਨੂੰ ਆਈਟਮ ਮਿਲ ਜਾਣੀ ਭਾਜੀ ਇਹਦੇ ਵਿੱਚ।
ਜੀ
ਇਹ ਮੇਰੇ ਕੋਲ 6-700 ਤੋਂ ਸ਼ੁਰੂ ਕਰਕੇ 5-6 ਹਜ਼ਾਰ ਤੱਕ ਦੀ ਰੇਂਜ ਦੇ ਹੈਗੇ ਆ ਜੀ।
ਜੀ ਜੀ ਜੀ। ਮਤਲਬ ਤੁਸੀਂ ਆਪਣੇ ਮਾਤਾ ਜੀ ਲਈ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਬਹੁਤ ਸਾਰੀ ਵੈਰਾਈਟੀ
ਆਹ ਦੇਖੋ, ਜਿਨ੍ਹਾਂ ਲਈ ਮਰਜ਼ੀ ਲਓ, ਭੈਣਾਂ ਭਰਾਵਾਂ ਲੈਣ, ਬਜ਼ੁਰਗ ਲੈਣ, ਸਾਰੇ ਮਾਤਾ ਭੈਣਾਂ ਲਈ ਸਭ ਨੂੰ ਮਿਲ ਜਾਊਗਾ ਜੀ।
ਜੀ। ਘਰ 'ਚ ਨਵੇਂ ਸੂਟ ਸਵਾ ਕੇ ਪਾਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ।
ਆਹ ਦੇਖੋ ਜੀ,
ਸੂਟ ਨਿੱਘਾ, ਸੂਟ ਨਿੱਘਾ
ਪੂਰਾ ਪਿਓਰ ਪਸ਼ਮੀਨੇ ਦਾ ਭਾਜੀ, ਇਹ 'ਚ ਆਂਡੇ ਰੱਖੋ, ਕੱਚੇ ਆਂਡੇ ਵੀ ਉਬਲ ਜਾਣਗੇ।
ਜੀ।
ਆਹ ਦੇਖੋ ਜੀ, ਇਹ ਰਾਮਟੈਕਸ ਦੇ ਵਿੱਚ ਆਏਗਾ ਜੀ।
ਠੀਕ ਹੈ ਜੀ।
ਤੁਹਾਨੂੰ ਭਾਜੀ ਆਈਟਮਾਂ ਸਾਰੀ ਮਿਲ ਜਾਣੀ, ਬ੍ਰਾਂਡਡ ਵੀ ਮਿਲ ਜਾਣੀਆਂ ਆ, ਨਾਰਮਲ ਵੀ ਮਿਲ ਜਾਣੀ, ਹਰ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਮਿਲ ਜਾਣੇ ਆ ਜੀ।
ਜੀ, ਡਿਪੈਂਡ ਤੁਹਾਡੀ ਪਾਕਟ ਤੇ ਕਰਦਾ, ਤਾਂ ਤੁਸੀਂ ਨਿਰਾਸ਼ ਹੋ ਕੇ ਨਹੀਂ ਜਾਂਦੇ।
ਹਾਂਜੀ, ਡਿਪੈਂਡ ਪਾਕਟ ਤੇ ਕਰਦੇ ਆਪਾਂ ਕਿੰਨੀ ਰੇਂਜ ਤੱਕ ਦੇ ਆਈਟਮ ਲੈਣੀ ਆ। ਨਹੀਂ ਭਾਜੀ, ਨਿਰਾਸ਼ ਆਪਾਂ ਹੋਣ ਹੀ ਨਹੀਂ ਦੇਣਾ। ਜੇ ਭੈਣਾਂ ਭਰਾਵਾਂ ਨਿਰਾਸ਼ ਹੋ ਗਏ, ਸਾਡਾ ਕੀ ਫਾਇਦਾ ਇੱਥੇ ਦੁਕਾਨ ਤੇ ਬੈਠਣ ਦਾ?
ਜੀ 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 ਜੀ
ਆਹ ਦੇਖੋ ਜੀ, ਆਰਟੀਕਲ ਆ ਵੀ ਬਹੁਤ ਸੋਹਣਾ ਆ।
ਜੀ। ਖੁਰਾਨਾ ਸਾਹਿਬ, ਲਹਿੰਗੇ ਬਾਰੇ ਜਾਣਕਾਰੀ ਦੇ ਦਿਓ।
ਦੇਖੋ ਜੀ, ਮੈਂ ਇਹ ਭੈਣਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਸਾਡੇ ਕੋਲ ਅਨਸਟਿਚ ਆਈਟਮ ਨਹੀਂ, ਸਾਡੇ ਕੋਲ ਰੈਡੀਮੇਡ ਵੀ ਹਰ ਤਰ੍ਹਾਂ ਦੀ ਆਈਟਮ ਮਿਲੂਗੀ। ਡਰੈਸਿਸ ਮਿਲ ਜਾਣਗੀਆਂ, ਲਹਿੰਗੇ ਮਿਲ ਜਾਣਗੇ, ਪਾਰਟੀ ਵੇਅਰ ਵੈਡਿੰਗ ਲਹਿੰਗੇ ਮਿਲ ਜਾਣਗੇ, ਸ਼ਰਾਰੇ ਸੂਟ ਵੀ ਮਿਲ ਜਾਣਗੇ, ਪਲਾਜ਼ੋ ਵੀ ਮਿਲ ਜਾਣਗੇ, ਰੈਡੀਮੇਡ ਵੀ ਹਰ ਤਰ੍ਹਾਂ ਦੀ ਤੁਹਾਨੂੰ ਆਈਟਮ ਮਿਲ ਜੂਗੀ ਜੀ।
ਇਹ ਕਿਹੜੇ ਕਿਹੜੇ ਤੁਸੀਂ ਲਹਿੰਗੇ ਲਗਾਏ ਹੋਏ ਨੇ, ਬਾਰੇ ਜਾਣਕਾਰੀ ਦਿਓ।
ਆਹ ਦੇਖੋ ਜੀ, ਆਹ ਹੈਗੀ ਭਾਜੀ ਲੌਂਗ ਡਰੈਸ ਜੀ, ਆਹ ਹੈਗਾ ਜੀ ਪਾਰਟੀ ਵੇਅਰ ਲਹਿੰਗੇ, ਜਿਹੜੇ ਆਪਾਂ ਤੁਹਾਨੂੰ ਦੋਨੇ ਤਿੰਨੇ ਡਿਜ਼ਾਈਨ ਦਿਖਾਏ ਆ।
ਠੀਕ ਹੈ ਜੀ।
ਬਾਕੀ ਸਾਡੇ ਕੋਲ ਪਲਾਜ਼ੋ ਸੂਟ ਵੀ ਬਹੁਤ ਤਰ੍ਹਾਂ ਦੇ ਹੈਗੇ ਆ, ਸ਼ਰਾਰੇ ਵੀ ਹੈਗੇ ਆ, ਗਰਾਰੇ ਵੀ ਮਿਲ ਜਾਣਗੇ, ਹਰ ਤਰ੍ਹਾਂ ਦੀ ਆਈਟਮ ਤੁਹਾਨੂੰ ਮਿਲ ਜੂਗੀ ਜੀ।
ਬਜਟ ਕਿੱਥੋਂ ਸ਼ੁਰੂ ਹੋ ਜਾਂਦਾ?
ਭਾਜੀ ਮੇਰੇ ਕੋਲ 1500-1600 ਤੋਂ ਸ਼ੁਰੂ ਹੋਇਆ ਨਾ ਜੀ ਸ਼ਰਾਰਾ ਸੂਟ ਜੀ। ਭਾਜੀ ਦੇਖੋ ਜੀ, ਅਸੀਂ ਲਾ ਦੇਣਾ ਮੇਲਾ, ਜਿਹੜਾ ਬਾਜ਼ਾਰ 'ਚ ਲੋਕਾਂ ਨੇ ਲੁੱਟ ਪਾਈ ਹੋਈ ਆ ਨਾ, ਕੋਈ ਵੇਚਦਾ 700 ਦਾ, ਕੋਈ ਵੇਚਦਾ 800 ਦਾ, ਕੋਈ ਵੇਚਦਾ 600 ਦਾ।
ਅਸੀਂ ਦੇ ਦੇਣਾ ਸਿਰਫ ਤਾਂ ਸਿਰਫ 350 ਰੁਪਏ ਦੇ ਵਿੱਚ।
ਜਸਟ 350 ਚ।
ਆਹ ਦੇਖੋ ਭਾਈ, ਇਹ 'ਚ ਡਿਜ਼ਾਈਨ ਇੰਨੇ ਕੁ ਮਿਲ ਜਾਣਗੇ ਨਾ, ਜਿੰਨੀ ਮਰਜ਼ੀ ਵੈਰਾਈਟੀ ਲੈ ਲਓ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ, ਜਿੰਨੇ ਮਰਜ਼ੀ ਕਲਰ ਚਾਰਟ ਲੈ ਲਓ ਜੀ। ਔਰ ਭਾਜੀ, ਇਹ ਨਾ ਸੋਚਿਓ ਮਾਲ ਮੁੱਕ ਜੂਗਾ, ਮਾਲ ਮੇਰੇ ਕੋਲ ਬਹੁਤ।
ਜੇ 100 ਸੂਟ ਚਾਹੀਦਾ ਹੋਇਆ ਫਿਰ ਦਿਖਾਓ।
ਆਹ ਦੇਖੋ ਢੇਰਾਂ ਦੇ ਢੇਰ।
100 ਸੂਟ ਵੀ ਚਾਹੀਦਾ ਤਾਂ ਮਿਲ ਜੂਗਾ।
ਭਾਜੀ, ਹਜ਼ਾਰਾਂ ਸੂਟ ਮਿਲ ਜੂਗੇ, ਭਾਵੇਂ 50,000 ਸੂਟ ਲੈ ਲਓ, ਮਾਲ ਨਹੀਂ ਮੁੱਕਦਾ। ਆਹ ਦੇਖੋ ਕਿੰਨਾ ਢੇਰ ਆ, ਇਹਨਾਂ ਇਹ ਤੋਂ ਵੱਧ ਕੇ ਢੇਰ ਮੇਰੇ ਕੋਲ ਉੱਪਰ ਪਿਆ ਗੋਡਾਊਨ ਦੇ ਵਿੱਚ।
ਹਾਂ, ਤੇ ਰੇਟ ਕਿੰਨਾ?
ਸਿਰਫ ਤੇ ਸਿਰਫ 350 ਰੁਪਇਆ ਜੀ।
350। ਤੋ ਖੁਰਾਨਾ ਸਾਹਿਬ, ਅੱਜ ਪੂਰਾ ਸਟਾਕ ਦੇਖ ਕੇ ਸੱਚੀ ਰੂਹ ਖੁਸ਼ ਹੋ ਗਈ ਔਰ ਡੈਫੀਨੇਟਲੀ ਭੈਣਾਂ ਨੂੰ ਵੀ ਇਹ ਵੀਡੀਓ ਬਹੁਤ ਪਸੰਦ ਆਉਣ ਵਾਲੀ ਹੈ।
ਠੀਕ ਹੈ ਜੀ।
ਔਰ ਆਹ ਜਿਹੜੀ ਤੁਸੀਂ ਗੱਲ ਦੱਸੀ ਨਾ ਕਿ 350 ਵਿੱਚ ਲੈਣ ਦੇਣ ਵਾਲੇ ਸੂਟ ਜਿਹੜੇ ਆ ਉਹ ਮਿਲ ਜਾਣਗੇ, ਮੇਰੇ ਖਿਆਲ ਇਹੋ ਜਿਹਾ ਧਮਾਕਾ ਹੋਰ ਕਿਤੇ ਵੀ ਨਹੀਂ ਹੈਗਾ।
ਹਾਂਜੀ ਭਾਜੀ, ਕਿਤੇ ਨਹੀਂ ਮਿਲਣੇ, ਜਿੱਥੇ ਮਰਜ਼ੀ ਦੇਖ ਲਿਓ, ਤੁਹਾਨੂੰ 350 ਰੁਪਏ ਸੂਟ ਕਿਤੇ ਨਹੀਂ ਮਿਲਣੇ।
ਔਰ ਸੂਟਾਂ ਦੀ ਕੁਆਲਿਟੀ ਵੀ ਹੈਗੀ ਆ।
ਹਾਂਜੀ ਭਾਈ, ਬਾਕੀ ਸਾਡੇ ਕੋਲ ਜਿਹੜੀ ਰੇਂਜ ਆ, ਸਾਡੇ ਕੋਲ ਰੇਂਜ ਸ਼ੁਰੂ ਹੋ ਜਾਂਦੀ 100 ਰੁਪਏ ਤੋਂ।
ਓਕੇ,
ਠੀਕ ਹੈ ਜੀ, ਪਰ ਉਹ ਹੈਗੇ ਦੇਣ ਲੈਣ ਲਈ, ਇਹ ਨਹੀਂ ਕਿ ਗਾਹਕ ਕਹੇ ਜੀ ਪਾਣ ਨੂੰ ਕਿੱਦਾਂ, ਪਾਣ ਨੂੰ ਕਿੱਦਾਂ। ਔਰ ਸਾਡੇ ਕੋਲ ਹਰ ਤਰ੍ਹਾਂ ਦੀ ਆਈਟਮ ਮਿਲ ਜੂਗੀ, ਸੂਟ ਵੀ ਮਿਲ ਜਾਣਗੇ, ਪੈਂਟਾਂ ਸ਼ਰਟਾਂ ਵੀ ਦੇਣ ਲੈਣ ਲਈ ਮਿਲ ਜਾਣਗੀਆਂ, ਕੰਬਲ ਵੀ ਮਿਲ ਜਾਣਗੇ, ਹਰ ਤਰ੍ਹਾਂ ਦੀ ਆਈਟਮ ਮਿਲ ਜੂਗੀ, ਟਾਵਲ ਵੀ ਮਿਲ ਜਾਣਗੇ ਜੀ, ਪੱਗਾਂ ਦੀ ਲਾਈਨਿੰਗ ਵੀ ਮਿਲ ਜੂਗੀ ਜੀ, ਸਭ ਕੁਝ ਮਿਲ ਜੂਗਾ ਜੀ।
ਮਤਲਬ ਇੱਕ ਛੱਤ ਦੇ ਥੱਲੇ ਹਰ ਤਰ੍ਹਾਂ ਦੇ ਕੱਪੜੇ ਤੇ ਹਰ ਪ੍ਰਾਈਸ ਤੇ ਅਵੇਲੇਬਲ ਕਰਾ ਦਿੱਤੇ ਆ। ਤੁਸੀਂ shubh lakshmi emporium, Banga road, Bangia railway road ਤੇ ਆਉਣਾ ਹੈ।
ਹਾਂਜੀ, ਰੇਲਵੇ ਰੋਡ ਤੇ ਜੀ।
ਰੇਲਵੇ ਰੋਡ ਤੇ ਆਉਣਾ, ਖੁਰਾਨਾ ਸਾਹਿਬ ਤੁਹਾਨੂੰ ਫਰੰਟ ਤੇ ਮਿਲਣਗੇ ਔਰ ਤੁਸੀਂ ਸੈਟੀਸਫਾਈ ਹੋ ਕੇ ਜਾਓਗੇ। ਔਰ ਮੈਂ ਜਿਵੇਂ ਪਹਿਲਾਂ ਕਿਹਾ ਕਿ ਸੂਟ ਇਹੋ ਜਿਹੇ ਮਿਲਣੇ ਆ ਵਧੀਆ ਵਧੀਆ ਕੁਆਲਿਟੀ ਦੇ, ਵਧੀਆ ਵਧੀਆ ਡਿਜ਼ਾਈਨ ਦੇ, ਕਿ ਮੇਕਅਪ ਕਰਨ ਦੀ ਲੋੜ ਨਹੀਂ ਪੈਣੀ।
ਭਾਜੀ, ਬਿਲਕੁਲ ਨਹੀਂ ਲੋੜ ਪੈਣੀ ਜੀ, ਤੁਹਾਨੂੰ ਹਰ ਤਰ੍ਹਾਂ ਦੀ ਆਈਟਮ ਮਿਲ ਜਾਣੀ।
ਹਾਂ,
ਰੇਲਵੇ ਰੋਡ ਆਓ, ਨੇੜੇ SBI bank ਦੇ ਬਿਲਕੁਲ ਨਾਲ ਸ਼ੋਰੂਮ ਆ ਜੀ ਆਪਣਾ, ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ ਹੈ ਜੀ।
ਮਤਲਬ ਪੁਰਾਣੇ ਡਿਜ਼ਾਈਨ ਨੂੰ ਤੁਸੀਂ ਕਹੋਗੇ ਬਾਏ ਤੇ ਨਵੇਂ ਡਿਜ਼ਾਈਨ ਕਹੋਗੇ।
ਹਾਏ।
ਠੀਕ ਹੈ ਜੀ ਖੁਰਾਨਾ ਸਾਹਿਬ, ਬਹੁਤ ਮਿਹਰਬਾਨੀ।
ਓਕੇ ਜੀ।
ਤੇ ਜਿਹੜੀਆਂ ਭੈਣਾਂ ਸਾਡਾ ਆ ਕੇ ਇੱਥੇ ਨਾਲ ਲੈਣਗੀਆਂ, ਉਹਨਾਂ ਦਾ ਕੀ ਬੈਨੀਫਿਟ ਹੋਏਗਾ?
ਕੋਈ ਉਹਨਾਂ ਦਾ ਵੀ ਭਾਈ ਕੋਈ ਨਾ ਕੋਈ ਬੈਨੀਫਿਟ ਕਰਕੇ ਦੇਵਾਂਗੇ, ਇੱਦਾਂ ਦੀ ਗੱਲ ਨਹੀਂ, ਕਿਸੇ ਵੀ ਭੈਣ ਭਰਾ ਨੂੰ ਆਪਾਂ ਨਿਰਾਸ਼ ਨਹੀਂ ਕਰਾਂਗੇ ਜੀ।
ਫੈਮਿਲੀ ਦੀ ਫੈਮਿਲੀ ਹੀ ਆਉਂਦੀਆਂ ਹੁਣ ਤੁਹਾਡੇ ਕੋਲ।
ਕੋਈ ਨਹੀਂ ਭਾਜੀ, ਜਿੰਨੀਆਂ ਮਰਜ਼ੀ ਫੈਮਲੀਆਂ, ਸਾਡੇ ਕੋਲ ਬਹੁਤ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ ਜੀ।
ਅੱਛਾ, ਹਰ ਹਫਤੇ ਤੁਸੀਂ ਨਵੇਂ ਡਿਜ਼ਾਈਨ ਦਿਖਾਉਂਦੇ ਰਹਿੰਦੇ, ਅਗਲੇ ਹਫਤੇ ਵੀ ਹੋਰ ਨਵੇਂ ਆ ਜਾਣਗੇ,
ਭਾਜੀ, ਹਰ ਹਫਤੇ ਛੱਡੋ, ਸਾਡੇ ਕੋਲ ਹਰ ਦੂਜੇ ਤੀਜੇ ਦਿਨ ਮਾਲ ਆਂਦਾ ਹੀ ਰਹਿੰਦਾ ਜੀ ਸਾਡੇ ਕੋਲ, ਆਂਦਾ ਹੀ ਰਹਿੰਦਾ ਭਾਜੀ, ਆਂਦਾ ਹੀ ਰਹਿੰਦਾ ਆ।
ਨਵਾਂ ਆਉਂਦਾ ਰਹਿੰਦਾ। ਅੱਛਾ, ਵੈਸੇ ਲਾਸਟ ਸਵਾਲ ਹੈ, ਹੈਰਾਨੀ ਵਾਲੀ ਗੱਲ ਬੜੀ ਹੁੰਦੀ ਹੈ ਕਿ ਡਿਜ਼ਾਈਨ ਇੰਨੇ ਅੱਛੇ, ਕੱਪੜੇ ਇੰਨੇ ਅੱਛੇ ਔਰ ਪ੍ਰਾਈਸ ਇੰਨਾ ਘੱਟ ਕਿਵੇਂ?
ਭਾਈ, ਅਸੀਂ ਸਿੱਧਾ ਡਾਇਰੈਕਟ ਫੈਕਟਰੀ ਤੋਂ ਮਾਲ ਚੱਕਦੇ ਹਾਂ, ਅਸੀਂ ਛੋਟੇ ਛੋਟੇ ਦੁਕਾਨਦਾਰਾਂ ਤੋਂ ਮਾਲ ਨਹੀਂ ਚੱਕਦੇ। ਅਸੀਂ ਸਿੱਧਾ ਡਾਇਰੈਕਟ ਫੈਕਟਰੀ ਤੇ ਜਾਂਦੇ ਹਾਂ, ਪੂਰੀ ਪੂਰੀ ਗੱਡੀ ਭਰ ਭਰ ਕੇ ਆਉਂਦੀ ਮਾਲ ਦੀ।
ਓਕੇ ਜੀ, ਬਾਕੀ ਗਾਰੰਟੀ ਤੁਹਾਡੀ ਹੈ ਨਾ?
ਗਰੰਟੀ ਭਾਜੀ ਸਾਡੀ ਹੈ ਜੀ।
ਚਲੋ ਮੈਂ ਇੱਕ ਵਾਰੀ ਐਡਰੈਸ ਕਨਫਰਮ ਕਰਾ ਦੇਵਾਂ। ਆਓ ਜੀ ਵਿਜੇ ਜੀ। ਤੇ ਜਿਹੜੀਆਂ ਭੈਣਾਂ ਸਾਡੀਆਂ ਸਤਿਕਾਰਯੋਗ ਪਿਆਰੀਆਂ ਪਿਆਰੀਆਂ ਭੈਣਾਂ ਦੇਖ ਰਹੀਆਂ, ਉਹਨਾਂ ਨੂੰ ਇੱਕ ਵਾਰੀ ਐਡਰੈਸ ਕਨਫਰਮ ਕਰਵਾ ਦਈਏ ਜੀ। ਅਸੀਂ ਇਸ ਸਮੇਂ ਰੇਲਵੇ ਰੋਡ ਤੇ ਆ ਬੰਗਿਆਂ ਵਿਖੇ ਔਰ shubh lakshmi emporium ਇਹ ਸ਼ੋਰੂਮ ਹੈ। ਹਰ ਤਰ੍ਹਾਂ ਦੇ ਕੱਪੜੇ, ਹਰ ਸਟਾਈਲ ਦੇ ਕੱਪੜੇ, ਹਰ ਡਿਜ਼ਾਈਨ ਦੇ ਕੱਪੜੇ, ਨਵੇਂ ਫੈਬਰਿਕ ਜਿਹੜੇ ਆ ਬਿਲਕੁਲ ਹੀ ਤੁਹਾਨੂੰ ਅੱਛੀ ਕੁਆਲਿਟੀ ਦੇ ਕਲੀਅਰ ਫੈਬਰਿਕ ਮਿਲਣਗੇ, ਨੀਟ ਐਂਡ ਕਲੀਨ ਮਿਲਣਗੇ ਔਰ ਹਰ ਤਰੀਕੇ ਦਾ ਸ਼ਰਾਰਾ, ਗਰਾਰਾ, ਅਨਾਰਕਲੀ, ਤੁਸੀਂ ਜਿਸ ਤਰੀਕੇ ਦਾ ਵੀ ਸੂਟ ਚਾਹੋਗੇ ਤੁਹਾਨੂੰ ਮਿਲੇਗਾ। ਔਰ ਲਹਿੰਗੇ ਜਿਹੜੇ ਉਹ ਵੀ ਇਹ ਕਹਿੰਦੇ ਕਿ 1500 ਤੋਂ ਸ਼ੁਰੂ ਹੋ ਜਾਣਗੇ। ਤਾਂ ਫਿਰ ਤੁਹਾਨੂੰ ਮੇਕਅਪ ਦੇ ਵੀ ਪੈਸੇ ਬਹੁਤੇ ਖਰਚਣੇ ਨਹੀਂ ਪੈਣੇ, ਕਿਉਂਕਿ ਸੂਟ ਹੀ ਇੰਨੇ ਸੋਹਣੇ ਹੋਣੇ, ਗ੍ਰੇਸ ਸੂਟਾਂ ਦੀ ਇੰਨੀ ਹੋਣੀ ਆ ਕਿ ਚਿਹਰੇ ਤੇ ਵੈਸੇ ਹੀ ਨਿਖਾਰ ਆ ਜਾਣਾ, ਜਿਵੇਂ ਚੰਨ ਤੇ ਨੂਰ ਆਇਆ ਹੁੰਦਾ। ਤਾਂ ਗ੍ਰਾਹਕ ਆਈ ਜਾਂਦੇ ਆ, ਖੁਸ਼ੀ-ਖੁਸ਼ੀ ਜਾਈ ਜਾਂਦੇ ਆ। ਤੁਸੀਂ ਵੀ ਸਮਾਂ ਨਾ ਪਾਓ, ਛੇਤੀ ਆਓ railway road Banga Shubh Lakshmi emporium ਤੇ, ਡੈਫੀਨੇਟਲੀ ਤੁਸੀਂ ਖੁਸ਼ ਹੋ ਕੇ ਜਾਓਗੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ ਤੈਨੂੰ ਛੋਟੀ ਦਿਨ ਸੀ ਕੈਮਰਾ ਪਰਸਨ ਜੀ ਕੰਮ ਦੋ ਬਹੁਤ ਜਲਦੀ ਤੋਂ। ਸਤਿ ਸ਼੍ਰੀ ਅਕਾਲ, ਰੱਬ ਰੱਖਾ।